ਆਪਣੀ ਨਵਜੰਮੀ ਧੀ ਨੂੰ ਬੋਝ ਸਮਝ ਕੇ ਇੱਕ ਪਿਤਾ ਕਿਸੇ ਨੂੰ ਆਪਣੀ ਪਤਨੀ ਤੋਂ ਚੋਰੀਓਂ ਗੋਦ ਦਿੰਦਾ। ਤੀਹ ਸਾਲ ਬਾਅਦ ਜਦੋਂ ਉਹੀ ਪਿਤਾ ਆਪਣੀ ਧੀ ਨੂੰ ਮਿਲਦਾ ਤੇ ਉਹਦੀ ਪਤਨੀ ਨੂੰ ਪਤਾ ਲੱਗਦੀ ਆ ਆਪਣੇ ਪਤੀ ਦੀ ਸੱਚਾਈ, ਤਾਂ ਫਿਰ ਅੱਗੇ ਕੀ ਹੁੰਦਾ, ਇਸ ਕਹਾਣੀ ਬਾਰੇ ਗੱਲਬਾਤ ਕਰਾਂਗੇ। ਬਲਵੰਤ ਸਿੰਘ ਜਿਹੜਾ ਕਿ ਇੱਕ ਆਮ ਪਰਿਵਾਰ ਦਾ ਸਧਾਰਨ ਬੰਦਾ ਸੀ, ਪੰਜ ਕੁ ਕਿੱਲੇ ਉਹਦੇ ਜ਼ਮੀਨ ਆ ਤੇ ਆਪਣੀ ਜ਼ਮੀਨ ਤੇ ਉਹ ਖੇਤੀ ਕਰਦਾ। ਬਲਵੰਤ ਸਿੰਘ ਦੀ ਪਤਨੀ ਸੁਰਿੰਦਰ ਕੌਰ ਬਹੁਤ ਹੀ ਸੁਲਝੀ ਤੇ ਸਚਿਆਰੀ ਔਰਤ ਸੀ। ਉਹਨਾਂ ਦੇ ਵਿਆਹ ਨੂੰ ਇੱਕ ਸਾਲ ਬੀਤ ਜਾਂਦਾ, ਪਰ ਉਹਨਾਂ ਦੇ ਕੋਈ ਔਲਾਦ ਨਹੀਂ ਹੁੰਦੀ। ਵਿਆਹ ਤੋਂ ਬਾਅਦ ਅਕਸਰ ਪਤੀ ਪਤਨੀ ਨੂੰ ਇਹ ਹੁੰਦਾ ਕਿ ਸਾਡੇ ਘਰ ਔਲਾਦ ਹੋ ਜੇ, ਸਾਡੀ ਵੰਸ਼ ਅੱਗੇ ਵਧੇ। ਬਲਵੰਤ ਸਿੰਘ ਤੇ ਸੁਰਿੰਦਰ ਕੌਰ ਨੂੰ ਵੀ ਇਹੀ ਫਿਕਰ ਹੁੰਦੀ ਆ। ਇੱਕ ਸਾਲ ਤੱਕ ਉਹ ਇਸ ਗੱਲ ਦਾ ਇੰਤਜ਼ਾਰ ਕਰਦੇ ਆ ਵੀ ਸ਼ਾਇਦ ਰੱਬ ਬੌੜੂ, ਪਰ ਫਿਰ ਉਹਨਾਂ ਨੂੰ ਦੱਸ ਪੈਂਦੀ ਆ ਕਿ ਸ਼ਹਿਰ ਦੇ ਵਿੱਚ ਫਲਾਣਾ ਹਸਪਤਾਲ ਆ, ਉੱਥੇ ਵਧੀਆ ਡਾਕਟਰ ਆ, ਵੀ ਤੁਸੀਂ ਉਹਨਾਂ ਨਾਲ ਗੱਲਬਾਤ ਕਰ ਲਓ। ਬਲਵੰਤ ਸਿੰਘ ਤੇ ਉਹਦੀ ਪਤਨੀ ਡਾਕਟਰ ਨੂੰ ਮਿਲਦੇ ਆ। ਜਿਹੜੀ ਡਾਕਟਰਨੀ ਹੁੰਦੀ ਆ, ਬਹੁਤ ਸਿਆਣੀ ਹੁੰਦੀ ਆ, ਉਹ ਸਾਰੇ ਟੈਸਟ ਵਗੈਰਾ ਕਰਦੀ ਆ ਤੇ ਉਹ ਸੁਰਿੰਦਰ ਕੌਰ ਨੂੰ ਸਮਝਾਉਂਦੀ ਆ ਕਿ ਬਹੁਤ ਮਾਮੂਲੀ ਜਿਹਾ ਨੁਕਸ ਆ ਤੁਹਾਡੇ 'ਚ, ਪਰ ਉਹਦਾ ਮਤਲਬ ਇਹ ਨਹੀਂ ਕਿ ਤੁਸੀਂ ਮਾਂ ਨਹੀਂ ਬਣ ਸਕਦੇ, ਬਸ ਤੁਹਾਨੂੰ ਤਿੰਨ ਕੁ ਮਹੀਨੇ ਦਵਾਈ ਖਾਣੀ ਪਊਗੀ। ਸੁਰਿੰਦਰ ਕੌਰ ਤਿੰਨ ਮਹੀਨੇ ਦਵਾਈ ਖਾਂਦੀ ਆ ਤਾਂ ਉਹਨਾਂ ਦੇ ਘਰ ਦੀਆਂ ਖੁਸ਼ੀਆਂ ਪਰਤਦੀਆਂ ਨੇ ਤੇ ਉਹ ਗਰਭਵਤੀ ਹੋ ਜਾਂਦੀ ਆ। ਜਦੋਂ ਉਹਦੇ ਦਿਨ ਟੱਪਦੇ ਆ ਤਾਂ ਉਹ ਇਹ ਖੁਸ਼ਖਬਰੀ ਆਪਣੇ ਘਰ ਵਾਲੇ ਨੂੰ ਸੁਣਾਉਂਦੀ ਆ। ਬਲਵੰਤ ਸਿੰਘ ਆਪਣੀ ਪਤਨੀ ਦੀ ਇਹ ਗੱਲ ਸੁਣ ਕੇ ਬਾਗੋ ਬਾਗ ਹੋ ਜਾਂਦਾ। ਜਿੱਥੇ ਬਲਵੰਤ ਸਿੰਘ ਨੂੰ ਇਸ ਗੱਲ ਦੀ ਖੁਸ਼ੀ ਸੀ ਕਿ ਮੇਰੇ ਘਰ ਵਾਲੀ ਮਾਂ ਬਣਨ ਵਾਲੀ ਆ ਤੇ ਮੈਂ ਪਿਓ ਬਣਨ ਵਾਲਾ, ਪਰ ਉਹਨੂੰ ਨਾਲ ਇੱਕ ਚਿੰਤਾ ਵੀ ਸੀ। ਬਲਵੰਤ ਸਿੰਘ ਥੋੜ੍ਹਾ ਜਿਹਾ ਹੈਂਕੜਬਾਜ਼ ਬੰਦਾ ਹੁੰਦਾ। ਪਿੰਡ ਦੇ ਵਿੱਚ ਉਹਨੂੰ ਇਹ ਹੁੰਦਾ ਵੀ ਮੈਨੂੰ ਕੋਈ ਓਏ ਨਾ ਕਹੇ, ਤੇ ਉਹਦੇ ਮਨ ਦੀ ਮਾਨਸਿਕਤਾ ਇਹ ਹੁੰਦੀ ਆ ਵੀ ਮੇਰੇ ਘਰ ਵਾਲੀ ਕੋਲੇ ਮੁੰਡਾ ਹੋਵੇ, ਜੇ ਮੇਰੇ ਧੀ ਹੋ ਗਈ ਤੇ ਧੀ ਨੂੰ ਮੈਂ ਬਾਹਰ ਪੜ੍ਹਨ ਭੇਜੂੰਗਾ, ਲੋਕਾਂ ਨੇ ਗੱਲਾਂ ਕਰਨੀਆਂ ਨੇ, ਮੈਂ ਧੀ ਦੀ ਰਾਖੀ ਕਿੱਥੇ ਕਿੱਥੇ ਰੱਖੂੰਗਾ। ਉਹਦੇ ਮਨ ਦਾ ਇਹ ਕੀੜਾ, ਇਹ ਵਹਿਮ ਜਿੰਨਾ ਟਾਈਮ ਉਹਦੇ ਘਰ ਵਾਲੀ ਦੇ ਨੌ ਮਹੀਨੇ ਪੂਰੇ ਨਹੀਂ ਹੁੰਦੇ ਉਹਨੂੰ ਤੰਗ ਕਰਦਾ ਰਹਿੰਦਾ, ਪਰ ਉਹ ਕਦੇ ਕਹਿੰਦਾ ਨਹੀਂ। ਕਦੇ ਸੁਭਾਵਿਕ ਹੀ ਪਤੀ ਪਤਨੀ ਦੇ ਵਿੱਚ ਗੱਲ ਚੱਲਣੀ ਕਿ ਵੀ ਬੱਚਾ ਕੀ ਹੋਵੇ, ਤਾਂ ਜਿਹੜੀ ਸੁਰਿੰਦਰ ਕੌਰ ਸੀ ਉਹ ਕਹਿ ਦਿੰਦੀ ਵੀ ਭਾਵੇਂ ਕੁੜੀ ਹੋ ਜੇ ਭਾਵੇਂ ਮੁੰਡਾ, ਵੀ ਮਸਾਂ ਆਪਣੇ ਤਾਂ ਹਨਾ ਰੱਬ ਨੇ ਸੁਣੀ ਆ, ਵੀ ਧੀ ਪੁੱਤ ਬਰਾਬਰ ਹੀ ਆਪਣੇ। ਆਪਣੇ ਘਰ ਵਾਲੀ ਦੀ ਇਹ ਗੱਲ ਸੁਣ ਕੇ ਬਲਵੰਤ ਸਿੰਘ ਨੂੰ ਅੰਦਰੇ ਅੰਦਰ ਗੁੱਸਾ ਆਉਂਦਾ, ਪਰ ਉਹ ਗੁੱਸਾ ਸ਼ੋਅ ਨਹੀਂ ਕਰਦਾ ਸੀ। ਤਾਂ ਚਲੋ ਸਮਾਂ ਗੁਜ਼ਰਿਆ, ਆਖਰ ਉਹ ਦਿਨ ਆ ਗਿਆ, ਬਲਵੰਤ ਸਿੰਘ ਦੇ ਇੰਤਜ਼ਾਰ ਦੀਆਂ ਘੜੀਆਂ ਖਤਮ ਹੋਈਆਂ, ਸੁਰਿੰਦਰ ਕੌਰ ਦੇ ਤੇਜ਼ ਦਰਦਾਂ ਸ਼ੁਰੂ ਹੋਈਆਂ ਤੇ ਉਸੇ ਹਸਪਤਾਲ ਦੇ ਵਿੱਚ ਉਹ ਆਪਣੀ ਪਤਨੀ ਨੂੰ ਲੈ ਕੇ ਜਾਂਦਾ। ਆਪਰੇਸ਼ਨ ਥੀਏਟਰ ਦੇ ਵਿੱਚ ਉਹਨੂੰ ਲਿਜਾਇਆ ਜਾਂਦਾ। ਦੋ ਘੰਟਿਆਂ ਬਾਅਦ ਡਾਕਟਰ ਬਲਵੰਤ ਸਿੰਘ ਦੀ ਇੱਕ ਨਵ ਜੰਮੀ ਜਿਹੜੀ ਧੀ ਹੁੰਦੀ ਆ ਉਹਦੀ ਪਤਨੀ ਦੀ, ਉਹਦੀਆਂ ਲਿਆ ਕੇ ਬਾਹਾਂ 'ਚ ਧਰ ਦਿੰਦੇ ਆ ਤੇ ਉਹਨੂੰ ਵਧਾਈਆਂ ਦਿੰਦੀ ਆ ਨਰਸ ਕਿ ਵੀਰ ਜੀ ਵਧਾਈਆਂ ਹੋਣ, ਤੁਹਾਡੇ ਘਰ ਲਕਸ਼ਮੀ ਆਈ ਆ। ਇਹ ਗੱਲ ਸੁਣ ਕੇ ਬਲਵੰਤ ਸਿੰਘ ਦੀਆਂ ਥਾਏਂ ਜਾਂਦੀਆਂ ਨੇ, ਕਿਉਂਕਿ ਜਿਹੜੀ ਕੁੜੀ ਹੋਣ ਦਾ ਉਹਨੂੰ ਡਰ ਸੀ ਕਿ ਕੁੜੀ ਨਾ ਹੋਵੇ, ਉਹੀ ਡਰ ਉਹਦੇ ਅੱਗੇ ਆ ਗਿਆ ਸੀ। ਉਹ ਆਪਦੀ ਕੁੜੀ ਨੂੰ ਫੜ ਤਾਂ ਲੈਂਦਾ, ਪਰ ਉਹ ਰੋਣ ਲੱਗ ਜਾਂਦਾ। ਜਦੋਂ ਉਹ ਰੋਂਦਾ ਨਾ, ਤੇ ਉੱਥੇ ਨਾ ਬੈਠੇ ਹੁੰਦੇ ਹੈਗੇ ਮਰੀਜ਼ ਜਿਹੜੇ ਦਵਾਈਆਂ ਲੈਣ ਆਏ ਹੁੰਦੇ ਆ, ਉਹਨਾਂ ਦੇ ਵਿੱਚ ਇੱਕ ਜੋੜਾ ਬੈਠਾ ਹੁੰਦਾ, ਉਹ ਉਹਨਾਂ ਦੇ ਔਲਾਦ ਨਹੀਂ ਹੁੰਦੀ, ਉਹ ਦਵਾਈ ਲੈਣ ਆਏ ਹੁੰਦੇ ਆ। ਤੇ ਉਹ ਬਲਵੰਤ ਸਿੰਘ ਨੂੰ ਜਦੋਂ ਰੋਂਦਾ ਵੇਖਦੇ ਆ ਤੇ ਉਹਦੇ ਕੋਲ ਆ ਜਾਂਦੇ ਆ। ਉਹਨੂੰ ਕਹਿੰਦਾ ਵੀ ਬਾਈ ਕੀ ਗੱਲ ਹੋ ਗਈ, ਨਵ ਜੰਮਿਆ ਬੱਚਾ ਹਨਾ ਤੇਰੀ ਗੋਦ 'ਚ ਆ ਤੇ ਤੂੰ ਰੋ ਰਿਹਾ। ਬਲਵੰਤ ਸਿੰਘ ਉਹਨਾਂ ਕੋਲ ਕਹਿੰਦਾ ਵੀ ਬਾਈ ਯਾਰ ਮੈਂ ਤਾਂ ਬੜਾ ਦੁੱਖਾਂ ਦਾ ਮਾਰਿਆ, ਪਹਿਲਾਂ ਮੇਰੇ ਘਰ ਵਾਲੀ ਦੇ ਚਾਰ ਧੀਆਂ ਸੀ, ਇਹ ਤਾਂ ਰੱਬ ਨੇ ਸਾਨੂੰ ਪੰਜਵਾਂ ਪੱਥਰ ਦੇਤਾ। ਝੂਠ ਬੋਲ ਦਿੰਦਾ ਉਹ। ਤੇ ਉਹ ਜੋੜਾ ਜਿਹੜਾ ਉਹ ਸੋਚਦੇ ਆ ਵੀ ਅਸੀਂ ਤਾਂ ਔਲਾਦ ਨੂੰ ਤਰਸਦੇ ਆ, ਅਸੀਂ ਤਾਂ ਪਰਮਾਤਮਾ ਅੱਗੇ ਇਹ ਅਰਦਾਸ ਕਰਦੇ ਆ ਵੀ ਸਾਨੂੰ ਧੀ ਦੇ ਦੇ, ਇਹਨਾਂ ਦੇ ਘਰੇ ਪੰਜ ਪੰਜ ਦੇਤੀਆਂ, ਸਾਨੂੰ ਇੱਕ ਧੀ ਵੀ ਨਹੀਂ ਦਿੰਦਾ। ਦੋਨੋਂ ਜੀ ਇੱਕ ਦੂਜੇ ਵੱਲ ਦੇਖਦੇ ਆ ਤੇ ਬਲਵੰਤ ਸਿੰਘ ਨੂੰ ਹੌਸਲਾ ਦਿੰਦੇ ਆ। ਉਹਨੂੰ ਕਹਿੰਦੇ ਵੀ ਇਹਦੇ ਵਿੱਚ ਰੋਣ ਵਾਲੀ ਕੀ ਗੱਲ ਆ, ਕੋਈ ਨਾ ਧੀਆਂ ਆਪਦੇ ਕਰਮ ਲਿਖਾ ਕੇ ਲਿਆਈਆਂ। ਉਹ ਕਹਿੰਦਾ ਵੀ ਬਾਈ ਮੈਨੂੰ ਗੱਲ ਰੋਣ ਦੀ ਨਹੀਂ, ਬਸ ਮੈਨੂੰ ਇਸ ਗੱਲ ਦੀ ਫਿਕਰ ਆ ਵੀ ਮੈਂ ਆਪਣੀਆਂ ਧੀਆਂ ਨੂੰ ਕਿਵੇਂ ਚੰਗੀ ਪਰਵਰਿਸ਼ ਦੇਊਂਗਾ। ਉਹ ਜੋੜਾ ਇੱਕ ਦੂਜੇ ਵੱਲ ਦੇਖਦਾ ਤੇ ਉਹ ਬੰਦਾ ਜਿਹੜਾ ਉਹ ਆਪਣੇ ਘਰ ਵਾਲੀ ਵੱਲ ਵੇਖ ਕੇ ਬਲਵੰਤ ਸਿੰਘ ਨੂੰ ਕਹਿੰਦਾ, ਚੱਲ ਐਂ ਕਰ, ਜੇ ਤੈਨੂੰ ਇਹ ਧੀ ਬੋਝ ਲੱਗਦੀ ਆ ਤਾਂ ਤੂੰ ਸਾਨੂੰ ਗੋਦ ਦੇ ਦੇ, ਸਾਨੂੰ ਪੰਜ ਸਾਲ ਹੋ ਗਏ ਇਸ ਹਸਪਤਾਲ ਦੇ ਵਿੱਚ ਆਉਂਦਿਆਂ ਨੂੰ, ਦਵਾਈ ਖਾਂਦਿਆਂ ਨੂੰ, ਸਾਨੂੰ ਕੋਈ ਫਰਕ ਨਹੀਂ ਪੈ ਰਿਹਾ, ਕੀ ਪਤਾ ਤੇਰੀ ਧੀ ਕਰਮਾਂ ਵਾਲੀ ਹੋਵੇ। ਇਹ ਗੱਲ ਸੁਣ ਕੇ ਬਲਵੰਤ ਸਿੰਘ ਦੀ ਰੂਹ ਖਿੜ ਜਾਂਦੀ ਆ ਤੇ ਉਹ ਕਹਿੰਦਾ ਵੀ ਦੇਖੋ ਮੈਂ ਆਪਣੇ ਘਰ ਵਾਲੀ ਨੂੰ ਇਹ ਦੱਸੂੰਗਾ ਨਹੀਂ ਵੀ ਮੈਂ ਕੁੜੀ ਗੋਦ ਦਿੱਤੀ ਆ, ਕਿਉਂਕਿ ਮੇਰੇ ਘਰ ਵਾਲੀ ਆ ਜਿਹੜੀ ਉਹਨੂੰ ਇਸ ਗੱਲ ਦਾ ਦੁੱਖ ਲੱਗੂ, ਮੈਂ ਵੀ ਆਪਣੀ ਧੀ ਨੂੰ ਗੋਦ ਦਿੰਨਾ, ਮੈਨੂੰ ਵੀ ਇਸ ਗੱਲ ਦਾ ਦੁੱਖ ਆ, ਪਰ ਤੁਸੀਂ ਇੱਕ ਗੱਲ ਦਾ ਲੁਕੋ ਰੱਖਿਓ, ਤੁਸੀਂ ਕੁੜੀ ਲੈ ਜਾਓ ਤੇ ਪਰ ਮੇਰੇ ਘਰ ਵਾਲੀ ਨੂੰ ਪਤਾ ਨਹੀਂ ਲੱਗਣਾ ਚਾਹੀਦਾ। ਮੈਂ ਘਰ ਵਾਲੀ ਨੂੰ ਇਹੀ ਕਹੂੰਗਾ ਵੀ ਮਰਿਆ ਹੋਇਆ ਬੱਚਾ ਪੈਦਾ ਹੋਇਆ ਸੀ। ਉਹ ਦੋਨੋਂ ਜੀ ਸੋਚਦੇ ਆ ਵੀ ਠੀਕ ਆ, ਮਾਂ ਐਵੇਂ ਆਪਦੀ ਧੀ 'ਚ ਮੋਹ ਰੱਖੂ, ਅਸੀਂ ਵੀ ਨਹੀਂ ਚਾਹੁੰਦੇ ਵੀ ਸਾਡੀ ਜਿਹੜੀ ਧੀ ਹੋਵੇ ਉਹ 'ਚ ਕੋਈ ਬੇਗਾਨਾ ਬੰਦਾ ਮੋਹ ਰੱਖੇ। ਤੇ ਉਹ ਚੁੱਪਚਾਪ ਉਹਦੇ ਨਾਲ ਗੱਲ ਕਰ ਲੈਂਦੇ ਆ ਤੇ ਉਹ ਕੁੜੀ ਉਹਨਾਂ ਨੂੰ ਫੜਾ ਦਿੰਦਾ ਤੇ ਉਦੋਂ ਕਹਿੰਦਾ ਵੀ ਕਾਗਜ਼ੀ ਕਾਰਵਾਈ ਆ ਜਿਹੜੀ ਉਹ ਮੈਂ ਕਰੂੰਗਾ, ਵੀ ਇੱਕ ਵਾਰ ਮੈਂ ਆਪਦੇ ਘਰ ਵਾਲੀ ਨੂੰ ਮਿਲਣਾ, ਉਹਨੂੰ ਹਸਪਤਾਲ ਦੇ ਵਿੱਚੋਂ ਛੁੱਟੀ ਮਿਲ ਜੇ ਵੀ ਆਪਾਂ ਕਾਗਜ਼ੀ ਕਾਰਵਾਈ ਕਰ ਲਾਂਗੇ। ਚਲੋ ਗਿੱਟ ਮਿੱਟ ਉਹਨਾਂ ਦੀ ਹੋ ਜਾਂਦੀ ਹੈ ਤੇ ਆਪਣੀ ਸਹਿਮਤੀ ਨਾਲ ਕੁੜੀ ਉਹਨਾਂ ਨੂੰ ਦੇ ਦਿੰਦਾ। ਉਹ ਦੋਨੋਂ ਜੀ ਬੜਾ ਖੁਸ਼ੀ-ਖੁਸ਼ੀ ਉਸ ਕੁੜੀ ਨੂੰ ਲੈ ਕੇ ਆਪਣੇ ਘਰ ਆ ਜਾਂਦੇ ਆ ਤੇ ਉਹ ਕੁੜੀ ਦਾ ਨਾਮ ਗੁਰਪਾਲ ਰੱਖਦੇ ਆ। ਤੇ ਉਹਨਾਂ ਦੇ ਘਰ ਕਿਸੇ ਚੀਜ਼ ਦੀ ਕਮੀ ਨਹੀਂ ਹੁੰਦੀ, ਸਿਰਫ ਔਲਾਦ ਦੀ ਕਮੀ ਹੁੰਦੀ ਆ ਤੇ ਉਹੀ ਉਹਨਾਂ ਦੀ ਝੋਲੀ ਪੈ ਗਈ ਹੁੰਦੀ ਆ। ਤੇ ਗੁਰਪਾਲ ਸੋਹਣੀ ਵੀ ਬੜੀ ਹੁੰਦੀ ਆ। ਇੱਧਰੋਂ ਜਦੋਂ ਸੁਰਿੰਦਰ ਕੌਰ ਨੂੰ ਸੁਰਤ ਆਉਂਦੀ ਆ ਤਾਂ ਜਿਹੜੀਆਂ ਨਰਸਾਂ ਨੂੰ ਉਹ ਪੁੱਛਦੀ ਆ ਵੀ ਮੇਰਾ ਬੱਚਾ ਕਿੱਥੇ ਆ, ਉਹ ਕਹਿੰਦੀਆਂ ਵੀ ਤੁਹਾਡੇ ਬੇਟੀ ਪੈਦਾ ਹੋਈ ਸੀ ਅਤੇ ਤੁਹਾਡੇ ਘਰ ਵਾਲੇ ਨੂੰ ਫੜਾਤੀ। ਤਾਂ ਉਸ ਤੋਂ ਬਾਅਦ ਮਸੋਸਿਆ ਜਿਹਾ ਮੂੰਹ ਕਰਕੇ ਬਲਵੰਤ ਸਿੰਘ ਆਪਣੇ ਘਰ ਵਾਲੀ ਸੁਰਿੰਦਰ ਕੌਰ ਕੋਲ ਜਾਂਦਾ ਅਤੇ ਸੁਰਿੰਦਰ ਕੌਰ ਆ ਜਿਹੜੀ ਕਹਿੰਦੀ ਵੀ ਕਿਵੇਂ ਆਪਣੀ ਧੀ ਠੀਕ ਆ? ਉਹ ਕਹਿੰਦਾ ਕਿ ਤੂੰ ਫਿਕਰ ਨਾ ਕਰ, ਠੀਕ ਆ, ਉਹਨੂੰ ਕੁਛ ਨਹੀਂ ਹੋਇਆ, ਬਸ ਉਹਨੂੰ ਥੋੜ੍ਹੀ ਜਿਹੀ ਪ੍ਰੋਬਲਮ ਆਈ ਆ, ਉਹਨੂੰ ਡੱਬੇ 'ਚ ਪਾਇਆ, ਦੂਜੇ ਬੱਚਿਆਂ ਵਾਲੇ ਹਸਪਤਾਲ ਦੇ ਵਿੱਚ ਆ ਉਹ। ਉਹ ਕਹਿੰਦੀ ਵੀ ਮੈਂ ਆਪਣੀ ਧੀ ਨੂੰ ਮਿਲਣਾ। ਉਹ ਕਹਿੰਦਾ ਵੀ ਤੇਰਾ ਆਪਰੇਸ਼ਨ ਹੋਇਆ, ਤੂੰ ਧੀ ਨੂੰ ਕਿੱਥੇ ਮਿਲ ਲੇਂਗੀ? ਵੈਸੇ ਵੀ ਉਹਨੂੰ ਇਨਫੈਕਸ਼ਨ ਇੰਨੀ ਆ ਵੀ ਉਹ ਉਹਦੇ ਕੋਲ ਕਿਸੇ ਨੂੰ ਨਹੀਂ ਜਾਣ ਦਿੰਦੇ। ਮੈਂ ਵੀ ਜਦੋਂ ਉਹਨੂੰ ਹਸਪਤਾਲ 'ਚ ਦਾਖਲ ਕਰਵਾਇਆ ਆ ਤਾਂ ਮੈਨੂੰ ਹੁਣ ਦੂਰੋਂ ਦਿਖਾਉਂਦੇ ਆ, ਇਨਫੈਕਸ਼ਨ ਜ਼ਿਆਦਾ ਸੀਗੀ, ਇਸ ਕਰਕੇ ਆਪਾਂ ਉਹਦੇ ਕੋਲ ਨਹੀਂ ਜਾ ਸਕਦੇ। ਤਾਂ ਸੁਰਿੰਦਰ ਕੌਰ ਦੇ ਮਨ ਨੂੰ ਥੋੜ੍ਹੀ ਜਿਹੀ ਤਸੱਲੀ ਹੁੰਦੀ ਆ ਵੀ ਚਲੋ ਮੇਰੀ ਧੀ ਠੀਕ ਹੋ ਕੇ ਆਊਗੀ ਤਾਂ ਮੈਂ ਉਹਨੂੰ ਗੋਦ 'ਚ ਲਊਂਗੀ। ਦੋ ਦਿਨਾਂ ਬਾਅਦ ਸੁਰਿੰਦਰ ਕੌਰ ਨੂੰ ਹਸਪਤਾਲ 'ਚੋਂ ਛੁੱਟੀ ਮਿਲ ਜਾਂਦੀ ਆ ਅਤੇ ਜਿਹੜਾ ਬਲਵੰਤ ਸਿੰਘ ਆ ਉਹ ਨਰਸਾਂ ਦੇ ਮੂੰਹ ਬੰਦ ਕਰ ਦਿੰਦਾ। ਉਹ ਕਹਿੰਦਾ ਵੀ ਮੇਰੇ ਘਰ ਵਾਲੀ ਬੱਚੇ ਬਾਰੇ ਪੁੱਛੇ ਤੁਸੀਂ ਕੁਛ ਨਹੀਂ ਦੱਸਣਾ। ਅਤੇ ਉਹ ਨਰਸਾਂ ਨੂੰ ਕਹਿ ਵੀ ਇਹ ਦਿੰਦਾ ਵੀ ਮੇਰੇ ਘਰ ਵਾਲੀ ਦੇ ਬੱਚਾ ਸਾਡੇ ਮਸਾਂ ਹੋਇਆ ਅਤੇ ਇਹਨੂੰ ਸਦਮਾ ਨਾ ਲੱਗ ਜੇ ਵੀ ਮੇਰੀ ਧੀ ਨੂੰ ਪ੍ਰੋਬਲਮ ਆ, ਇਸ ਕਰਕੇ ਉਹ ਬੱਚਿਆਂ ਵਾਲੇ ਹਸਪਤਾਲ 'ਚ ਆ। ਉਹਨਾਂ ਨੂੰ ਵੀ ਲੱਗਦਾ ਵੀ ਸ਼ਾਇਦ ਪ੍ਰੋਬਲਮ ਹੋ ਗਈ ਹੋਊ, ਉਹਨਾਂ ਨਰਸਾਂ ਨੇ ਕੋਈ ਬਹੁਤੀ ਗੌਰ ਨਾ ਕਰੀ ਇਸ ਗੱਲ 'ਤੇ। ਅਤੇ ਚਲੋ ਉਹਨੂੰ ਛੁੱਟੀ ਮਿਲਦੀ ਆ, ਘਰ ਲੈ ਆਉਂਦਾ। ਘਰ ਆ ਕੇ ਉਹ ਬਾਹਰ ਜਾਂਦਾ, ਉਹਨੂੰ ਕਹਿੰਦਾ ਵੀ ਮੈਂ ਆਪਣੀ ਬੇਟੀ ਦਾ, ਬੱਚੀ ਦਾ ਹਾਲ ਚਾਲ ਪੁੱਛ ਕੇ ਆਉਣਾ। ਪਰ ਸਾਰਾ ਦਿਨ ਉਹ ਕਚਹਿਰੀਆਂ ਦੇ ਵਿੱਚ ਕੱਢ ਆਉਂਦਾ। ਉਹ ਪੂਰਾ ਵਕੀਲ ਕਰਕੇ ਜਿਨ੍ਹਾਂ ਨੂੰ ਉਹਨੇ ਆਪਣੀ ਬੱਚੀ ਦਿੱਤੀ ਹੁੰਦੀ ਆ ਉਹਨਾਂ ਨਾਲ ਲਿਖ ਲਿਖਾ ਕਰਕੇ ਸਾਈਨ ਕਰਕੇ ਦੇ ਆਉਂਦਾ। ਅਤੇ ਉਹ ਜੋੜਾ ਵੀ ਖੁਸ਼ ਹੋ ਜਾਂਦਾ ਵੀ ਚਲੋ ਹੁਣ ਅਸੀਂ ਪੂਰੀ ਕਾਨੂੰਨੀ ਕਾਰਵਾਈ ਨਾਲ ਕੁੜੀ ਗੋਦ ਲੈ ਲਈ, ਵੀ ਹੁਣ ਇਹ ਧੀ ਸਾਡੀ ਬਣ ਗਈ। ਤਾਂ ਆ ਕੇ ਉਹ ਮਸੋਸੇ ਜਿਹੇ ਮੂੰਹ ਨਾਲ ਸੁਰਿੰਦਰ ਕੌਰ ਨੂੰ ਕਹਿੰਦਾ ਕਿ ਸੁਰਿੰਦਰ ਕੌਰੇ, ਰੱਬ ਨੇ ਸਾਡੀ ਸੁਣੀ ਤਾਂ ਸਹੀ ਪਰ ਚੰਗੀ ਤਰ੍ਹਾਂ ਨਹੀਂ ਸੁਣੀ। ਉਹ ਕਹਿੰਦੀ ਵੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਤਾਂ ਉਹ ਕਹਿੰਦਾ ਕਿ ਆਪਣੇ ਧੀ ਹੋਈ ਸੀ ਪਰ ਆਪਣੇ ਕਰਮਾਂ 'ਚ ਨਹੀਂ ਸੀ, ਮੈਂ ਤਾਂ ਉਹਦਾ ਬੜਾ ਇਲਾਜ ਕਰਾਇਆ ਪਰ ਇਨਫੈਕਸ਼ਨ ਇੰਨੀ ਵੱਧ ਗਈ ਵੀ ਉਹਦੀ ਮੌਤ ਹੋ ਗਈ। ਉਹ ਕਹਿੰਦੀ ਵੀ ਮੈਂ ਆਪਣੀ ਧੀ ਨੂੰ ਵੇਖਣਾ ਚਾਹੁੰਦੀ ਹਾਂ। ਉਹ ਕਹਿੰਦਾ ਨਹੀਂ, ਆਪਣੀ ਧੀ ਦੀ ਹਾਲਤ ਦੇਖਣ ਵਾਲੀ ਹੈ ਨਹੀਂ ਸੀ, ਇਸ ਲਈ ਮੈਂ ਉਹਨੂੰ ਉੱਥੋਂ ਚੱਕਿਆ ਅਤੇ ਮੈਂ ਤਾਂ ਉਹਨੂੰ ਸ਼ਮਸ਼ਾਨ ਘਾਟ ਦੇ ਵਿੱਚ ਦਬਾ ਆਇਆ, ਦੱਬਿਆ ਆ। ਦੇਖ ਤੂੰ ਇਸ ਗੱਲ ਨੂੰ ਜਿੰਨਾ ਦਿਲ 'ਤੇ ਲਾਵੇਂਗੀ ਓਨਾ ਹੀ ਤੂੰ ਬਿਮਾਰ ਹੋਵੇਂਗੀ। ਕੋਈ ਗੱਲ ਨਹੀਂ, ਇਸ ਵਾਰ ਨਾ ਸਹੀ, ਰੱਬ ਅਗਲੀ ਵਾਰ ਸੁਣੂ। ਉਹਦੇ ਘਰ ਵਾਲੀ ਬਹੁਤ ਰੋਂਦੀ ਆ, ਰੌਲਾ ਪਾਉਂਦੀ ਆ, ਪਰ ਉਹ ਆਪਣੇ ਘਰ ਵਾਲੀ ਦੇ ਪੈਰਾਂ 'ਤੇ ਪਾਣੀ ਨਹੀਂ ਪੈਣ ਦਿੰਦਾ, ਉਹਦੀ ਗੱਲ ਨਹੀਂ ਮੰਨਦਾ, ਉਹਦੀ ਗੱਲ ਨੂੰ ਟਾਲ ਮਟੋਲ ਕਰਦਾ। ਅਤੇ ਸੁਰਿੰਦਰ ਕੌਰ ਕੌੜਾ ਘੁੱਟ ਭਰ ਲੈਂਦੀ ਆ। ਉਹ ਸੋਚਦੀ ਆ ਵੀ ਇਹਨੇ ਵੀ ਤਾਂ ਔਲਾਦ ਦਾ ਮੂੰਹ ਮਸਾਂ ਵੇਖਿਆ ਸੀ, ਇਹਨੂੰ ਵੀ ਤਾਂ ਔਲਾਦ ਪਿਆਰੀ ਸੀ, ਵੀ ਇਹਦਾ ਮਤਲਬ ਸੱਚੀ ਉਹ ਬਿਮਾਰ ਹੋਊਗੀ। ਚਲੋ ਉਹ ਆਪਣਾ ਮਨ ਸਮਝਾ ਲੈਂਦੀ ਆ। ਦੁਬਾਰਾ ਫਿਰ ਉਹ ਇਸ ਆਸ ਦੇ ਵਿੱਚ ਹੁੰਦੀ ਆ ਵੀ ਮੈਂ ਫਿਰ ਤੋਂ ਮਾਂ ਬਣਨ ਵਾਲੀ ਹੋਵਾਂ। ਛੇ ਕੁ ਮਹੀਨੇ ਉਹਨਾਂ ਦੇ ਲੰਘਦੇ ਆ, ਵੱਡਾ ਆਪਰੇਸ਼ਨ ਹੋਇਆ ਹੁੰਦਾ ਅਤੇ ਛੇ ਕੁ ਮਹੀਨਿਆਂ ਬਾਅਦ ਜਦੋਂ ਉਹਨਾਂ ਨੂੰ ਇਹ ਲੱਗਦਾ ਵੀ ਹੁਣ ਆਪਰੇਸ਼ਨ ਠੀਕ ਹੋ ਗਿਆ ਤੇ ਡਾਕਟਰਾਂ ਨੇ ਵੀ ਇਹ ਕਿਹਾ ਸੀ ਕਿ ਛੇ ਮਹੀਨਿਆਂ ਬਾਅਦ ਤੁਸੀਂ ਠੀਕ ਹੋ ਸਕਦੇ ਹੋ ਤੇ ਉਦੋਂ ਬਾਅਦ ਤੁਸੀਂ ਚਾਂਸ ਲੈ ਸਕਦੇ ਹੋ ਬੱਚੇ ਦਾ। ਹੁਣ ਸੁਰਿੰਦਰ ਕੌਰ ਤੇ ਬਲਵੰਤ ਸਿੰਘ ਇਸ ਗੱਲ ਦੀ ਉਡੀਕ ਦੇ ਵਿੱਚ ਹੁੰਦੇ ਆ ਵੀ ਦੁਬਾਰਾ ਰੱਬ ਸਾਡੀ ਸੁਣੇ, ਤੇ ਉਸ ਗੱਲ ਤੋਂ ਤਿੰਨ ਮਹੀਨਿਆਂ ਬਾਅਦ ਹੀ ਸੁਰਿੰਦਰ ਕੌਰ ਦੀ ਕੁੱਖ ਫਿਰ ਹਰੀ ਹੋ ਜਾਂਦੀ ਆ। ਦੋਨੋਂ ਜੀ ਬੜੇ ਖੁਸ਼ ਹੁੰਦੇ ਆ, ਉਹਨਾਂ ਦਾ ਚਾਅ ਨਹੀਂ ਚੱਕਿਆ ਜਾਂਦਾ। ਤੇ ਬਲਵੰਤ ਸਿੰਘ ਹਰ ਗੁਰੂ ਘਰ ਦੇ ਵਿੱਚ ਜਾ ਕੇ ਮੱਥੇ ਰਗੜਦਾ, ਅਰਦਾਸਾਂ ਕਰਦਾ ਵੀ ਰੱਬਾ ਇਸ ਵਾਰ ਮੇਰੀ ਸੁਣ ਲਈ, ਮੇਰੇ ਪੁੱਤ ਹੋ ਜੇ। ਸੁਰਿੰਦਰ ਕੌਰ ਸੀ, ਉਹ ਬੜਾ ਖੁਸ਼ ਰਹਿੰਦੀ, ਖਾਣ ਪੀਣ ਦਾ ਵੀ ਧਿਆਨ ਰੱਖਦੀ। ਕਰਦੇ ਕਰਾਉਂਦੇ ਨੌ ਮਹੀਨੇ ਬੀਤ ਜਾਂਦੇ ਆ ਤੇ ਨੌ ਮਹੀਨਿਆਂ ਬਾਅਦ ਆਖਰ ਉਹ ਦਿਨ ਆਉਂਦਾ ਵੀ ਬਲਵੰਤ ਸਿੰਘ ਦੀਆਂ ਆਸਾਂ ਪੂਰੀਆਂ ਹੋ ਜਾਂਦੀਆਂ, ਅਰਦਾਸਾਂ ਪੂਰੀਆਂ ਹੋ ਜਾਂਦੀਆਂ ਤੇ ਉਹਨਾਂ ਦੇ ਘਰ ਇੱਕ ਬੇਟੇ ਦਾ ਜਨਮ ਹੁੰਦਾ। ਸੁਰਿੰਦਰ ਕੌਰ ਜਦੋਂ ਸੁਣਦੀ ਆ ਵੀ ਬੇਟਾ ਹੋਇਆ ਵਧਾਈਆਂ, ਤਾਂ ਸੁਰਿੰਦਰ ਕੌਰ ਵੀ ਬੜੀ ਖੁਸ਼ ਹੁੰਦੀ ਆ ਤੇ ਬਸ ਉਹ ਡਾਕਟਰ ਨੂੰ, ਨਰਸਾਂ ਨੂੰ ਕਹਿੰਦੀ ਆ ਕਿ ਮੇਰਾ ਬੱਚਾ ਠੀਕ ਆ ਨਾ? ਉਹ ਕਹਿੰਦੇ ਤੁਸੀਂ ਫਿਕਰ ਨਾ ਕਰੋ, ਬੱਚਾ ਬਿਲਕੁਲ ਠੀਕ ਆ। ਦੋਨੋਂ ਜੀ ਬੜੇ ਖੁਸ਼ ਹੁੰਦੇ ਆ। ਪੰਜ ਦਿਨਾਂ ਬਾਅਦ ਸੁਰਿੰਦਰ ਕੌਰ ਨੂੰ ਘਰ ਭੇਜਿਆ ਜਾਂਦਾ। ਬੜੀ ਧੂਮ-ਧਾਮ ਦੇ ਨਾਲ ਬਲਵੰਤ ਸਿੰਘ ਆਪਣੇ ਪੁੱਤ ਨੂੰ ਲੈ ਕੇ ਘਰ ਆਉਂਦਾ। ਉਸ ਤੋਂ ਬਾਅਦ ਲਾਗੀਆਂ ਨੂੰ ਉਹ ਸ਼ਗਨ ਦਿੰਦਾ, ਲੱਡੂ ਪਿੰਡ ਦੇ ਵਿੱਚ ਵੰਡਦਾ, ਨਿੰਮ ਬੰਨ੍ਹਿਆ ਜਾਂਦਾ, ਢੋਲ ਵਜਾਇਆ ਜਾਂਦਾ। ਪਿੰਡ ਦੇ ਵਿੱਚ ਗੱਲ ਫੈਲਦੀ ਆ ਵੀ ਬਲਵੰਤ ਸਿਉਂ ਦੇ ਪੁੱਤ ਹੋਇਆ। ਲਾਗੀ ਵਧਾਈਆਂ ਦੇਣ ਆਉਂਦੇ ਆ, ਹੋਰ ਰਿਸ਼ਤੇਦਾਰ, ਪਿੰਡ ਦੇ ਲੋਕ ਵਧਾਈਆਂ ਦੇਣ ਆਉਂਦੇ ਆ। ਤੇ ਸੁਰਿੰਦਰ ਕੌਰ ਆਪਣੀ ਕੁੜੀ ਦੇ ਦੁੱਖ ਨੂੰ ਭੁੱਲ ਜਾਂਦੀ ਆ, ਕਿਉਂਕਿ ਜਿਹੜੀ ਧੀ ਉਹਨੇ ਵੇਖੀ ਨਹੀਂ ਸੀ ਤੇ ਹੁਣ ਤਾਂ ਪੁੱਤ ਆ ਗਿਆ ਸੀ, ਉਹਦੀ ਕੁੱਖ ਹਰੀ ਹੋ ਗਈ ਸੀ ਤੇ ਉਹਦੀ ਕੁੱਖ 'ਚ, ਉਹਦੀ ਬੁੱਕਲ 'ਚ ਪੁੱਤ ਸੀਗਾ। ਇਸ ਕਰਕੇ ਦਿਨ ਬੀਤਦੇ ਜਾਂਦੇ ਆ। ਹੁਣ ਬਲਵੰਤ ਸਿੰਘ ਸੁਰਿੰਦਰ ਕੌਰ ਨੂੰ ਕਹਿੰਦਾ ਕਿ ਆਪ ਭਾਵੇਂ ਤੂੰ ਭੁੱਖੀ ਰਹਿ ਲੈ, ਪਰ ਮੇਰੇ ਪੁੱਤ ਨੂੰ ਕਦੇ ਕਿਸੇ ਗੱਲ ਦੀ ਕਮੀ ਨਹੀਂ ਆਉਣੀ ਚਾਹੀਦੀ, ਤੂੰ ਇਹਦਾ ਖਿਆਲ ਰੱਖਣਾ। ਬਲਵੰਤ ਸਿੰਘ ਆਪ ਵੀ ਆਪਣੇ ਪੁੱਤ ਨੂੰ ਚੱਕਦਾ, ਖਿਡਾਉਂਦਾ, ਉਹਦਾ ਬਹੁਤ ਜ਼ਿਆਦਾ ਖਿਆਲ ਰੱਖਦਾ। ਜੇ ਕਿਤੇ ਜਾਣਾ ਬਾਹਰ, ਉਹਨੂੰ ਨਾਲ ਲੈ ਕੇ ਜਾਣਾ। ਦਿਨ ਬੀਤਦੇ ਆ, ਬਲਵੰਤ ਸਿੰਘ ਦਾ ਪੁੱਤਰ ਵੱਡਾ ਹੋ ਜਾਂਦਾ ਤੇ ਉਹਦਾ ਨਾਮ ਉਹ ਜੱਸਾ ਰੱਖਦੇ ਆ। ਜੱਸਾ ਬੜਾ ਸੋਹਣਾ ਹੁੰਦਾ, ਜਿਵੇਂ ਹੁਣ ਉਹਦੀ ਧੀ ਸੋਹਣੀ ਸੀ, ਜੱਸਾ ਵੀ ਸੋਹਣਾ ਸੀ, ਕਿਉਂਕਿ ਬਲਵੰਤ ਸਿੰਘ ਤੇ ਸੁਰਿੰਦਰ ਕੌਰ ਵੀ ਸੋਹਣੇ ਹੁੰਦੇ ਆ। ਚਲੋ ਜੱਸਾ ਜਿਹੜਾ ਉਹ ਸਕੂਲ ਦੇ ਵਿੱਚ ਪੜ੍ਹਨ ਲਾਇਆ ਜਾਂਦਾ, ਪਿੰਡ ਦੇ ਹੀ ਸਕੂਲ ਦੇ ਵਿੱਚ ਉਹ ਪੜ੍ਹਨ ਜਾਂਦਾ। ਤੀਜੀ ਚੌਥੀ ਜਮਾਤ ਤੱਕ ਜਾਂਦਿਆਂ ਬਲਵੰਤ ਸਿੰਘ ਤੱਕ ਇਹ ਗੱਲ ਪਹੁੰਚਦੀ ਆ ਵੀ ਉਹਦਾ ਪੁੱਤ ਜਿਹੜਾ ਜੱਸਾ ਉਹ ਪੜ੍ਹਾਈ ਦੇ ਵਿੱਚ ਰਤਾ ਵੀ ਧਿਆਨ ਨਹੀਂ ਦਿੰਦਾ। ਜੇ ਸੁਰਿੰਦਰ ਕੌਰ ਉਹਨੂੰ ਝਿੜਕਦੀ ਆ ਤਾਂ ਬਲਵੰਤ ਸਿੰਘ ਉਹਨੂੰ ਝਿੜਕਣ ਵੀ ਨਹੀਂ ਦਿੰਦਾ। ਉਹ ਕਹਿੰਦੀ ਵੀ ਦੇਖ ਮੁੰਡਾ ਮੁੰਡਾ ਕਰਕੇ ਇਹਨੂੰ ਵਿਗਾੜੋ ਨਾ, ਜੇ ਇਹ ਵਿਗੜ ਗਿਆ ਨਾ ਆਪਣੇ ਤੋਂ ਲੋਟ ਨਹੀਂ ਆਉਣਾ, ਵੀ ਇਹਨੂੰ ਚੰਡ ਕੇ ਰੱਖੀਏ। ਤੇ ਨਾਲੇ ਵੀ ਇਹਦੇ ਸਕੂਲ ਚੋਂ ਲਾਂਭੇ ਆਉਂਦੇ ਆ ਵੀ ਇਹ ਬੱਚਿਆਂ ਨਾਲ ਵੀ ਲੜਦਾ ਗਾ, ਮੈਡਮਾਂ ਨੂੰ ਵੀ ਪੁੱਠਾ ਬੋਲਦਾ ਤੇ ਪੜ੍ਹਦਾ ਵੀ ਨਹੀਂ ਹੈਗਾ। ਬਲਵੰਤ ਸਿੰਘ ਕਹਿੰਦਾ ਕੋਈ ਗੱਲ ਨਹੀਂ, ਜੱਟਾਂ ਜ਼ਿਮੀਂਦਾਰਾਂ ਦੇ ਮੁੰਡੇ ਤਾਂ ਐਂ ਪਲਦੇ ਹੁੰਦੇ ਆ, ਤੂੰ ਫਿਕਰ ਨਾ ਕਰ।
ਜ਼ਿਆਦਾ ਨਾ ਬੋਲਦੀ ਉਹ, ਕੁਛ ਨਾ ਕਹਿੰਦੀ ਸੁਰਿੰਦਰ ਕੌਰ। ਇਸੇ ਤਰ੍ਹਾਂ ਸਮਾਂ ਗੁਜ਼ਰਿਆ ਤੇ ਪੜ੍ਹਾਈ ਦੇ ਨਾਂ 'ਤੇ ਜਿਹੜਾ ਜੱਸਾ ਸੀ ਉਹ ਜ਼ੀਰੋ ਸੀ। ਭਾਵੇਂ ਕਿ ਉਹ ਸਕੂਲ ਜਾਂਦਾ ਸੀ, ਧੱਕੇ ਨਾਲ ਹੀ ਉਹ ਪਾਸ ਵੀ ਹੋ ਜਾਂਦਾ ਸੀ, ਪਰ ਪੜ੍ਹਾਈ 'ਚ ਉਹਦਾ ਉੱਕਾ ਹੀ ਮਨ ਨਹੀਂ ਹੁੰਦਾ। ਦਸਵੀਂ ਤੱਕ ਜਾਂਦਿਆਂ ਜੱਸਾ ਜਿਹੜਾ ਉਹ ਪਿੰਡ ਦੇ ਵਿਗੜੇ ਹੋਏ ਮੁੰਡਿਆਂ ਨਾਲ ਰਹਿਣਾ ਸ਼ੁਰੂ ਕਰ ਦਿੰਦਾ। ਉਹ ਮੁੰਡੇ ਜਿਹੜੇ ਕਿ ਹਰ ਵਕਤ ਵਿਹਲੜ ਰਹਿੰਦੇ ਸੀ, ਅਵਾਰਾਗਰਦੀ ਕਰਦੇ ਸੀ, ਉਹਨਾਂ ਦੇ ਨਾਲ ਇੱਧਰ ਵਗ ਗਿਆ, ਇੱਧਰ ਵਗ ਗਿਆ, ਤੁਰੇ ਫਿਰਦੇ। ਜਦੋਂ ਬੱਚੇ ਵਿਹਲੜ ਹੋਣਗੇ, ਅਵਾਰਾ ਹੋਣਗੇ ਤੇ ਉਹ ਨਸ਼ਿਆਂ ਦਾ ਸੇਵਨ ਜ਼ਰੂਰ ਕਰਨਗੇ। ਫਿਰ ਉਹਨਾਂ ਨੇ ਹੌਲੀ ਹੌਲੀ ਨਸ਼ੇ ਕਰਨੇ ਸ਼ੁਰੂ ਕਰ ਦਿੱਤੇ। ਨਸ਼ੇ ਕਰਦੇ, ਰਾਤ ਨੂੰ ਲੇਟ ਘਰ ਆਉਂਦੇ। ਤਾਂ ਸੁਰਿੰਦਰ ਕੌਰ ਬਲਵੰਤ ਸਿੰਘ ਨੂੰ ਕਹਿੰਦੀ ਕਿ ਹੁਣ ਆਪਣੇ ਕੋਲ ਸਮਾਂ ਗਾ, ਜੇ ਤੁਸੀਂ ਇਹਨੂੰ ਨਾ ਰੋਕਿਆ ਤਾਂ ਇਹਨੇ ਤੁਹਾਡੇ ਸਿਰ 'ਚ ਗਲੀਆਂ ਕਰ ਦੇਣੀਆਂ ਨੇਗੀਆਂ। ਪਰ ਇਹ ਗੱਲ ਉਦੋਂ ਸੱਚ ਹੁੰਦੀ ਆ ਜਦੋਂ ਇੱਕ ਦਿਨ ਜੱਸਾ ਨਸ਼ੇ ਨਾਲ ਡੱਕਿਆ ਹੋਇਆ ਘਰ ਆਉਂਦਾ ਤੇ ਉਹ ਆਪਣੀ ਮਾਂ ਨੂੰ ਆਵਾਜ਼ ਮਾਰਦਾ ਵੀ ਰੋਟੀ ਲਿਆ, ਤੇ ਉਹਦੀ ਮਾਂ ਸੁਰਿੰਦਰ ਕੌਰ ਕਹਿੰਦੀ ਵੀ ਤੂੰ ਕਿਹੜਾ ਮੱਕੀ ਗੁੱਡ ਕੇ ਆਇਆ ਤੈਨੂੰ ਰੋਟੀ ਲਿਆਉਣ ਨੂੰ? ਪਹਿਲੀ ਗੱਲ ਤਾਂ ਤੂੰ ਸਵੇਰੇ ਨਿਕਲਣਾ, ਅੱਧੀ ਰਾਤ ਨੂੰ ਘਰੇ ਆਉਣਾ, ਤੈਨੂੰ ਇਹ ਨਹੀਂ ਪਤਾ ਸਾਰਾ ਦਿਨ ਤੇਰਾ ਪਿਓ ਖੇਤਾਂ 'ਚ ਖੱਪਦਾ, ਤੇਰੀ ਮਾਂ ਘਰੇ ਖੱਪਦੀ ਆ, ਨਾ ਤਾਂ ਤੂੰ ਪੜ੍ਹਿਆ ਤੇ ਨਾ ਤੂੰ ਘਰ ਦੇ ਕੋਈ ਕੰਮ ਕਰਦਾ, ਕੀ ਤੈਨੂੰ ਧਿਆਨ ਨਹੀਂ ਦੇਣਾ ਚਾਹੀਦਾ? ਆਪਣੀ ਮਾਂ ਦੇ ਮੂੰਹੋਂ ਇਹ ਗੱਲ ਸੁਣ ਕੇ ਜੱਸੇ ਨੂੰ ਬੜਾ ਗੁੱਸਾ ਆਉਂਦਾ ਤੇ ਉਹ ਨਸ਼ੇ 'ਚ ਹੁੰਦਾ ਤੇ ਉਹ ਆਪਣੀ ਮਾਂ ਨੂੰ ਕਹਿੰਦਾ ਰੋਟੀ ਦੇਣੀ ਆ ਦੇ, ਨਹੀਂ ਕਹਿੰਦਾ ਮੇਰੇ ਤੇ ਲੈਕਚਰ ਨਾ ਝਾੜ। ਇਹ ਕਹਿ ਕੇ ਨਾ ਉਹਨੂੰ ਧੱਕਾ ਮਾਰਦਾ ਤੇ ਸੁਰਿੰਦਰ ਕੌਰ ਆ ਜਿਹੜੀ ਉਹ ਕੰਧ 'ਚ ਵੱਜਦੀ ਆ ਤੇ ਉਹਦੇ ਮੱਥੇ ਦੇ ਵਿੱਚੋਂ ਖੂਨ ਆਉਣਾ ਸ਼ੁਰੂ ਹੋ ਜਾਂਦਾ। ਬਲਵੰਤ ਸਿੰਘ ਵੇਖਦਾ ਵੀ ਜੱਸੇ ਨੇ ਆਪਦੀ ਮਾਂ ਨੂੰ ਧੱਕਾ ਮਾਰਿਆ, ਉਹ ਭੱਜ ਕੇ ਆ ਕੇ ਜੱਸੇ ਦੇ ਇੱਕ ਚਪੇੜ ਮਾਰਦਾ ਤੇ ਸੁਰਿੰਦਰ ਕੌਰ ਨੂੰ ਚੱਕਦਾ। ਸੁਰਿੰਦਰ ਕੌਰ ਲਹੂ ਲੁਹਾਨ ਹੋਈ ਹੁੰਦੀ ਆ ਤੇ ਉਹਨੂੰ ਡਾਕਟਰ ਦੇ ਲੈ ਕੇ ਜਾਂਦਾ। ਡਾਕਟਰ ਦੇ ਆ ਕੇ ਪੱਟੀ ਪੁੱਟੀ ਕਰਕੇ ਉਹਨੂੰ ਪਾਉਂਦਾ ਤੇ ਉਸ ਤੋਂ ਬਾਅਦ ਉਹ ਜੱਸੇ ਨਾਲ ਬਹੁਤ ਕੁੱਤੇ ਖਾਣੀ ਕਰਦਾ। ਜੱਸਾ ਜਿਹੜਾ ਕਮਰੇ ਦਾ ਦਰਵਾਜ਼ਾ ਬੰਦ ਕਰਕੇ ਸੌਂ ਜਾਂਦਾ, ਉਹਨੂੰ ਕੋਈ ਪਤਾ ਨਹੀਂ ਹੁੰਦਾ ਵੀ ਮੇਰੀ ਮਾਂ ਕਿਵੇਂ ਆ, ਕੋਈ ਉਹ ਆਪਦੀ ਮਾਂ ਦਾ ਹਾਲ ਨਹੀਂ ਪੁੱਛਦਾ। ਤਾਂ ਬਲਵੰਤ ਸਿੰਘ ਆ ਜਿਹੜਾ ਉਸ ਵੇਲੇ ਨੂੰ ਯਾਦ ਕਰਦਾ ਜਦੋਂ ਉਹਨੇ ਆਪਣੀ ਧੀ ਕਿਸੇ ਨੂੰ ਗੋਦ ਦਿੱਤੀ ਹੁੰਦੀ ਆ ਤੇ ਉਹ ਸੋਚਦਾ ਵੀ ਮੈਂ ਕਿੰਨੀ ਵੱਡੀ ਗਲਤੀ ਕੀਤੀ। ਪਰ ਉਹ ਇਸ ਗਲਤੀ ਦਾ ਪਛਤਾਵਾ ਵੀ ਨਹੀਂ ਕਰ ਸਕਦਾ ਹੁੰਦਾ ਕਿਉਂਕਿ ਉਹਨੇ ਆਪਣੇ ਘਰ ਵਾਲੀ ਕੋਲ ਤਾਂ ਝੂਠ ਬੋਲਿਆ ਹੋਇਆ ਸੀ। ਚਲੋ ਦਿਨ ਗੁਜ਼ਰਦੇ ਆ, ਇੱਕ ਦਿਨ ਦੋਨੇ ਜੀ ਬਹਿ ਕੇ ਰਾਏ ਕਰਦੇ ਆ ਵੀ ਇਹ ਪੈ ਗਿਆ ਹੁਣ ਨਸ਼ਿਆਂ 'ਚ, ਕੰਮ ਇਹ ਕੋਈ ਕਰਦਾ ਨਹੀਂ, ਹੁਣ ਤਾਂ ਇਹ ਬਾਹਰੋਂ ਨਸ਼ੇ ਕਰਕੇ ਆਉਂਦਾ, ਪਰ ਹੌਲੀ ਹੌਲੀ ਜਦੋਂ ਇਹਨੂੰ ਨਸ਼ਾ ਨਾ ਮਿਲਿਆ ਤਾਂ ਇਹ ਚੋਰੀਆਂ ਵੱਲ ਭੱਜੂਗਾ, ਵੀ ਆਪਾਂ ਨੂੰ ਇਹਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਪਾ ਦੇਣਾ ਚਾਹੀਦਾ। ਸਰਕਾਰੀ ਹਸਪਤਾਲ ਦੇ ਵਿੱਚ, ਸ਼ਹਿਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਨਸ਼ਾ ਛਡਾਊ ਕੇਂਦਰ ਬਣਿਆ ਹੁੰਦਾ ਤੇ ਦੋਨੋਂ ਜੀ ਜੱਸੇ ਨੂੰ ਵੜਿਆ ਕੇ ਨ ਉੱਥੇ ਲੈ ਜਾਂਦੇ ਆ, ਨਸ਼ਾ ਛਡਾਊ ਕੇਂਦਰ 'ਚ ਭਰਤੀ ਕਰਵਾ ਦਿੰਦੇ ਆ।
ਨਸ਼ਾ ਛੁਡਾਊ ਕੇਂਦਰ ਦੇ ਵਿੱਚ ਬਲਵੰਤ ਤੇ ਸੁਰਿੰਦਰ ਕੌਰ ਨੂੰ ਅੱਠ ਦਿਨਾਂ ਬਾਅਦ ਆਉਣ ਦੀ ਆਗਿਆ ਹੁੰਦੀ ਆ। ਖਾਣ ਪੀਣ ਦੀਆਂ ਚੀਜ਼ਾਂ ਉਹ ਦੇ ਕੇ ਜਾ ਸਕਦੇ ਹੁੰਦੇ ਆ ਤੇ ਬਾਕੀ ਜਿਹੜੀ ਸਾਂਭ ਸੰਭਾਲ ਆ ਉੱਥੇ ਜਿਹੜਾ ਸਟਾਫ ਹੁੰਦਾ ਉਹਨਾਂ ਨੇ ਹੀ ਕਰਨੀ ਹੁੰਦੀ ਆ। ਚਲੋ ਜੱਸਾ ਜਿਹੜਾ ਉਹ ਉੱਥੇ ਰਹਿੰਦਾ ਤਿੰਨ ਚਾਰ ਦਿਨ ਤਾਂ ਉਹ ਡਾਕਟਰਾਂ ਨੂੰ ਬੜਾ ਤੰਗ ਪਰੇਸ਼ਾਨ ਕਰਦਾ, ਕਿਉਂਕਿ ਨਸ਼ੇ ਦੀ ਤੋੜ ਲੱਗਦੀ ਸੀ ਤੇ ਡਾਕਟਰ ਨਸ਼ਾ ਨਹੀਂ ਦਿੰਦੇ ਸੀ। ਜਦੋਂ ਉਹ ਰੌਲਾ ਪਾਉਂਦਾ, ਚੀਕਾਂ ਮਾਰਦਾ ਤਾਂ ਉਹਦੀ ਕੁੱਟਮਾਰ ਵੀ ਹੁੰਦੀ, ਕਿਉਂਕਿ ਹੋਰ ਕੋਈ ਤਰੀਕਾ ਨਹੀਂ ਹੁੰਦਾ ਉਹਨਾਂ ਨੂੰ ਚੁੱਪ ਕਰਾਉਣ ਦਾ। ਚਲੋ ਅੱਠ ਕੁ ਦਿਨਾਂ ਬਾਅਦ ਬਲਵੰਤ ਸਿੰਘ ਤੇ ਸੁਰਿੰਦਰ ਕੌਰ ਉਹਨੂੰ ਮਿਲਣ ਆਉਂਦੇ ਆ ਤਾਂ ਉਹ ਬੇਸੁੱਧ ਜਿਹਾ ਹੋਇਆ ਪਿਆ ਹੁੰਦਾ। ਉਹ ਆ ਕੇ ਆਪਣੇ ਪੁੱਤ ਦੀ ਹਾਲਤ ਵੇਖਦੇ ਆ ਤਾਂ ਉੱਥੇ ਇੱਕ ਨਰਸ ਆਉਂਦੀ ਆ, ਬੜੀ ਸੋਹਣੀ ਸੁਨੱਖੀ ਕੁੜੀ ਹੁੰਦੀ ਆ ਨਰਸ। ਆ ਕੇ ਉਹ ਜੱਸੇ ਨੂੰ ਕਹਿੰਦੀ ਆ ਕਿ ਵੀਰ ਜੀ ਲਿਆਓ ਤੁਹਾਡਾ ਬੀ ਪੀ ਚੈੱਕ ਕਰਨਾ। ਜੱਸਾ ਜਿਹੜਾ ਹੂੰ ਕਰਕੇ ਆਪਣੀ ਬਾਂਹ ਕਰ ਦਿੰਦਾ ਉਹਦੇ ਅੱਗੇ। ਜਦੋਂ ਉਹ ਬੀ ਪੀ ਚੈੱਕ ਕਰਦੀ ਆ ਤਾਂ ਉਹ ਕਹਿੰਦੀ ਕਿ ਆਂਟੀ ਅੰਕਲ, ਜੱਸਾ ਤਿੰਨ ਦਿਨ ਹੋ ਗਏ ਨੇ ਢਾਲ ਪਿਆ ਰਹਿੰਦਾ, ਖਾਂਦਾ ਪੀਂਦਾ ਵੀ ਨਹੀਂ ਤੇ ਦੇਖੋ ਬੀ ਪੀ ਕਿੰਨਾ ਡਾਊਨ ਆ। ਉਹ ਕਹਿੰਦੀ ਕਿ ਧੀਏ ਵੀ ਦੇਖ ਸਾਨੂੰ ਤਾਂ ਅੱਠ ਦਿਨਾਂ ਬਾਅਦ ਆਉਣ ਦੀ ਆਗਿਆ, ਧੀ ਬਣ ਕੇ ਤੂੰ ਇਹਦਾ ਖਿਆਲ ਰੱਖੀ। ਉਹ ਨਾ ਖਾਣ ਪੀਣ ਵਾਸਤੇ ਉਹਨੂੰ ਪੈਸੇ ਦੇ ਜਾਂਦੇ ਆ ਵੀ ਤੂੰ ਐਂ ਕਰੀਂ ਬਾਹਰੋਂ ਜੂਸ ਫਲ ਫਰੂਟ ਲਿਆ ਕੇ ਇਹਨੂੰ ਖਵਾਉਂਦੀ ਰਹੀਂ ਧੀ ਬਣ ਕੇ। ਤਾਂ ਉਹ ਕਹਿੰਦੀ ਵੀ ਠੀਕ ਆ, ਤੁਸੀਂ ਫਿਕਰ ਨਾ ਕਰੋ। ਚਲੋ ਪੈਸੇ ਲੈ ਲੈਂਦੀ ਆ ਤੇ ਤਿੰਨ ਦਿਨ ਉਹ ਜੱਸੇ ਦੀ ਬੜੀ ਸਾਂਭ ਸੰਭਾਲ ਕਰਦੀ ਆ। ਡਿਊਟੀ ਤੋਂ ਬਾਅਦ ਵੀ ਉਹ ਉੱਥੇ ਰਹਿੰਦੀ ਆ। ਉਹਨੂੰ ਕਹਿੰਦੀ ਕਿ ਤੂੰ ਮੇਰੇ ਭਰਾਵਾਂ ਵਰਗਾ, ਮੈਨੂੰ ਤੇਰੇ ਚੋਂ ਆਪਣੇ ਭਰਾ ਦੀ ਝਲਕ ਨਜ਼ਰ ਆਉਂਦੀ ਆ। ਜੱਸਾ ਕਹਿੰਦਾ ਵੀ ਕਿਉਂ, ਤੁਹਾਡੇ ਭਰਾ ਨੂੰ ਕੀ ਹੋਇਆ? ਗੱਲਾਂ ਕਰਦੇ ਆਪਸ ਵਿੱਚ। ਉਹ ਕਹਿੰਦੀ ਵੀ ਨਹੀਂ, ਮੈਂ ਇਕੱਲੀ ਹੀ ਭੈਣ ਆ, ਮੇਰੇ ਭਰਾ ਹੈ ਨਹੀਂ ਨਾ ਭੈਣ ਆ, ਮੈਂ ਇਕੱਲੀ ਹੀ ਆ। ਜੱਸਾ ਕਹਿੰਦਾ ਫਿਰ ਮੈਂ ਤੇਰਾ ਭਰਾ। ਉਹ ਕਹਿੰਦੀ ਫਿਰ ਜੇ ਤੂੰ ਮੈਨੂੰ ਆਪਣਾ ਭਰਾ ਕਿਹਾ ਤਾਂ ਫਿਰ ਭੈਣ ਦੀ ਗੱਲ ਮੰਨ ਵੀ ਬਹੁਤ ਭੈੜੀ ਦਲਦਲ ਆ ਨਸ਼ੇ, ਔਖਾ ਤੂੰ ਜ਼ਰੂਰ ਹੋਵੇਂਗਾ, ਮਹੀਨੇ ਦੇ ਵਿੱਚ ਤੂੰ ਠੀਕ ਹੋ ਜਾਏਗਾ, ਪਰ ਤੂੰ ਆਪਣੀ ਭੈਣ ਨਾਲ ਵਾਅਦਾ ਕਰ ਵੀ ਤੂੰ ਇਸ ਦਲਦਲ ਦੇ ਵਿੱਚ ਦੁਬਾਰਾ ਨਹੀਂ ਤੂੰ ਜਾਵੇਂਗਾ। ਤੇ ਉਹਨੂੰ ਕਹਿੰਦਾ ਠੀਕ ਆ ਭੈਣੇ, ਤੇਰੇ ਨਾਲ ਮੇਰਾ ਵਾਅਦਾ, ਠੀਕ ਆ ਮੈਂ ਔਖਾ ਗਾ, ਤੂੰ ਬਸ ਮੇਰਾ ਖਿਆਲ ਰੱਖਿਆ ਕਰ, ਜੇ ਤੇਰੇ ਵਰਗੀ ਭੈਣ ਮੇਰਾ ਖਿਆਲ ਰੱਖਣ ਵਾਸਤੇ ਹੋਵੇ ਤੇ ਮੈਨੂੰ ਕਾਹਦੀ ਔਖ ਆ। ਤਾਂ ਚਲੋ ਇੱਕ ਮਹੀਨਾ ਉਹ ਨਰਸ ਆ ਜਿਹੜੀ ਜੱਸੇ ਦਾ ਪੂਰਾ ਧਿਆਨ ਰੱਖਦੀ ਆ ਤੇ ਜੱਸੇ ਨੂੰ ਵੀ ਉਹਦੇ ਨਾਲ ਲਗਾਵ ਹੋ ਜਾਂਦਾ। ਦੋਨੋਂ ਭੈਣ ਭਰਾਵਾਂ ਵਾਂਗ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦੇ ਆ। ਤੇ ਜਦੋਂ ਵੀ ਬਲਵੰਤ ਸਿੰਘ ਤੇ ਸੁਰਿੰਦਰ ਕੌਰ ਆਪਦੇ ਪੁੱਤ ਨੂੰ ਮਿਲਣ ਆਉਂਦੇ ਆ ਤਾਂ ਹਰ ਵਾਰੀ ਨਾਲੋਂ ਉਹਨਾਂ ਦਾ ਪੁੱਤ ਉਹਨਾਂ ਨੂੰ ਬੜਾ ਖਿੜਿਆ ਨਜ਼ਰ ਆਉਂਦਾ। ਇੱਕ ਮਹੀਨੇ ਦੇ ਬਾਅਦ ਜਿਹੜਾ ਸਾਰਾ ਸਟਾਫ ਆ ਉਹ ਵੇਖਦਾ ਵੀ ਜੱਸੇ ਦੀ ਹਾਲਤ ਦੇ ਵਿੱਚ ਬਹੁਤ ਸੁਧਾਰ ਆ। ਤੇ ਇੱਕ ਮਹੀਨੇ ਬਾਅਦ ਜਦੋਂ ਜੱਸੇ ਨੂੰ ਛੁੱਟੀ ਮਿਲਣੀ ਹੁੰਦੀ ਆ, ਬਲਵੰਤ ਸਿੰਘ ਤੇ ਸੁਰਿੰਦਰ ਕੌਰ ਆਪਣੇ ਪੁੱਤ ਨੂੰ ਲੈਣ ਆਉਂਦੇ ਆ ਤੇ ਉਹ ਨਾ ਖਾਣ ਪੀਣ ਦੀਆਂ ਕਾਫੀ ਚੀਜ਼ਾਂ ਲੈ ਕੇ ਆਉਂਦੇ ਆ। ਤੇ ਜਿਹੜੀ ਉਹ ਨਰਸ ਹੈਗੀ ਕੁੜੀ, ਉਸ ਨਰਸ ਜਿਹੜੀ ਰਿਪੀਟ। ਜਿਹੜੀ ਉਹ ਨਰਸ ਕੁੜੀ ਆ, ਜਦੋਂ ਉਹਨੂੰ ਮਿਲਦੇ ਆ ਤੇ ਉਹਨੂੰ ਕਹਿੰਦੇ ਆ ਕਿ ਧੀਏ, ਤੇਰਾ ਬਹੁਤ ਬਹੁਤ ਧੰਨਵਾਦ, ਤੂੰ ਸਾਡੇ ਪੁੱਤ ਦਾ ਬਹੁਤ ਖਿਆਲ ਰੱਖਿਆ, ਪੁੱਤ ਤੇਰਾ ਨਾਂ ਕੀ ਆ? ਤਾਂ ਉਹ ਕਹਿੰਦੀ ਮੇਰਾ ਨਾਮ ਤਾਂ ਗੁਰਪਾਲ ਆ। ਬੜਾ ਸੋਹਣਾ ਨਾਂ ਧੀਏ ਤੇਰਾ, ਪਰਮਾਤਮਾ ਤੇਰੇ ਵਰਗੀਆਂ ਧੀਆਂ ਸਭ ਨੂੰ ਦੇਵੇ। ਸੁਰਿੰਦਰ ਕੌਰ ਉਹਨੂੰ ਇਹ ਦੁਆ ਦਿੰਦੀ ਆ। ਤਾਂ ਉਸ ਤੋਂ ਬਾਅਦ ਚਲੋ ਉਹ ਉੱਥੋਂ ਵਿਦਾ ਹੋਣ ਲੱਗਦੇ ਆ ਜਦੋਂ, ਤਾਂ ਜਿਹੜਾ ਖਾਣ ਪੀਣ ਦਾ ਸਮਾਨ ਸੁਰਿੰਦਰ ਕੌਰ ਲਿਆਈ ਹੁੰਦੀ ਆ, ਉਹ ਗੁਰਪਾਲ ਵਾਸਤੇ ਲਿਆਈ ਹੁੰਦੀ ਆ, ਉਹਨੂੰ ਦਿੰਦੀ ਆ ਤੇ ਉਹਨੂੰ ਕਹਿੰਦੀ ਆ ਕਿ ਧੀਏ ਦੇਖ, ਜੇ ਤੂੰ ਜੱਸੇ ਨੂੰ ਭਰਾ ਕਿਹਾ ਤਾਂ ਅਸੀਂ ਇਹ ਚਾਹੁੰਦੇ ਆ ਵੀ ਤੂੰ ਇਹਦੇ ਨਾਲ ਭਰਾਵਾਂ ਵਾਂਗੂ ਵਰਤੇ। ਮੈਨੂੰ ਜੱਸੇ ਨੇ ਦੱਸਿਆ ਵੀ ਤੇਰੇ ਭਰਾ ਹੈ ਨਹੀਂ ਤੇ ਮੇਰੇ ਪੁੱਤ ਦੇ ਭੈਣ ਹੈ ਨਹੀਂ, ਤੂੰ ਸਾਡੀ ਧੀ ਸਮਝ ਵੀ ਅਸੀਂ ਤੇਰੇ ਕੋਲੇ ਆਉਂਦੇ ਜਾਂਦੇ ਰਹਾਂਗੇ, ਤੂੰ ਵੀ ਗੇੜਾ ਮਾਰਦੀ ਰਹੀਂ। ਉਹ ਕਹਿੰਦੀ ਠੀਕ ਆ ਆਂਟੀ। ਉੱਥੋਂ ਨਾ ਇੱਕ ਨਵੀਂ ਸਾਂਝ ਉਹਨਾਂ ਦੀ ਜੁੜ ਜਾਂਦੀ ਆ ਤੇ ਚਲੋ ਜੱਸਾ ਆਪਣੇ ਘਰ ਆ ਜਾਂਦਾ। ਘਰ ਆ ਕੇ ਉਹ ਉਦਾਸ ਹੁੰਦਾ, ਉਹਦਾ ਉੱਥੇ ਜੀਅ ਵੀ ਲੱਗਿਆ ਹੁੰਦਾ, ਬਾਕੀ ਉਹ ਆਪਣੀ ਪਿਛਲੀ ਜ਼ਿੰਦਗੀ ਬਾਰੇ ਵੀ ਸੋਚਦਾ ਵੀ ਮੈਂ ਕੀ ਖੱਟਿਆ। ਚਲੋ ਇਸ ਸਮੇਂ ਦੌਰਾਨ ਰੱਖੜੀਆਂ ਦਾ ਤਿਉਹਾਰ ਆ ਜਾਂਦਾ। ਜਦੋਂ ਰੱਖੜੀਆਂ ਦਾ ਤਿਉਹਾਰ ਆਉਂਦਾ ਤਾਂ ਜੱਸਾ ਜਿਹੜਾ ਆਪਣੀ ਮਾਂ ਨੂੰ ਕਹਿੰਦਾ ਕਿ ਮਾਂ, ਮੈਂ ਚਾਹੁੰਦਾ ਵੀ ਆਪਾਂ ਗੁਰਪਾਲ ਭੈਣ ਨੂੰ ਮਿਲ ਕੇ ਆਈਏ, ਨਾਲੇ ਤਾਂ ਉਹ ਮੇਰੇ ਰੱਖੜੀ ਬੰਨ੍ਹ ਦੂਗੀ ਤੇ ਨਾਲੇ ਆਪਾਂ ਮਿਲ ਆਵਾਂਗੇ, ਉਹਨੂੰ ਕੁਛ ਖਾਣ ਪੀਣ ਨੂੰ ਦੇ ਆਵਾਂਗੇ, ਵੀ ਬੜਾ ਟਾਈਮ ਹੋ ਗਿਆ ਉਹਦੇ ਨਾਲ ਗੱਲਬਾਤ ਵੀ ਨਹੀਂ ਹੋਈ। ਉਹ ਕਹਿੰਦੀ ਕਿ ਹਾਂ, ਤੈਨੂੰ ਦੋ ਮਹੀਨੇ ਹੋ ਗਏ ਹਸਪਤਾਲ ਚੋਂ ਆਏ ਨੂੰ, ਵੀ ਆਪਾਂ ਮੁੜ ਕੇ ਕਦੇ ਗੁਰਪਾਲ ਨੂੰ ਮਿਲਣ ਨਹੀਂ ਗਏ, ਵੀ ਕਿੱਥੇ ਆਪਾਂ ਉਹਦੇ ਨਾਲ ਵਾਅਦਾ ਕਰਕੇ ਆਏ ਸੀ, ਕਿੱਥੇ ਆਪਾਂ ਗੁਰਪਾਲ ਨਾਲ ਵਾਅਦਾ ਕਰਕੇ ਆਏ ਸੀ, ਪਰ ਆਪਾਂ ਉਹਨੂੰ ਮਿਲੇ ਨਹੀਂ ਹੈਗੇਗੇ। ਤਾਂ ਚਲੋ ਉਹ ਸਾਰੇ ਜਾਣੇ ਪ੍ਰੋਗਰਾਮ ਬਣਾਉਂਦੇ ਆ। ਜਿਹੜੀ ਸੁਰਿੰਦਰ ਕੌਰ ਆ ਉਹ ਬਿਸਕੁਟ ਕਢਾ ਲੈਂਦੀ ਆ ਤੇ ਘਰੇ ਉਹ ਪਿੰਨੀਆਂ ਵਗੈਰਾ ਬਣਾ ਲੈਂਦੀ ਆ ਤੇ ਇੱਕ ਸੋਹਣਾ ਸੂਟ ਲੈ ਲੈਂਦੀ ਆ। ਤਿੰਨੋਂ ਜਾਣੇ ਰੱਖੜੀ ਵਾਲੇ ਦਿਨ ਸਵੇਰੇ ਤਿਆਰ ਹੋ ਕੇ ਗੁਰਪਾਲ ਕੌਰ ਦੇ ਘਰ ਨੂੰ ਚੱਲ ਪੈਂਦੇ ਆ, ਕਿਉਂਕਿ ਉਹਨਾਂ ਨੇ ਪੁੱਛਿਆ ਸੀ ਵੀ ਤੇਰਾ ਪਿੰਡ ਕਿਹੜਾ ਤੇ ਘਰ ਦਾ ਐਡਰੈਸ ਵੀ ਉਹਨਾਂ ਨੇ ਲਿਆ ਹੋਇਆ ਸੀ। ਚਲੋ ਤਿੰਨੋਂ ਜਾਣੇ ਜਾਂਦੇ ਆ। ਗੁਰਪਾਲ ਜਿਹੜੀ ਉਸ ਦਿਨ ਡਿਊਟੀ ਤੇ ਨਹੀਂ ਗਈ ਹੁੰਦੀ, ਕਿਉਂਕਿ ਰੱਖੜੀ ਕਰਕੇ ਉਸ ਦਿਨ ਸਟਾਫ ਨੂੰ ਤਿੰਨ ਘੰਟਿਆਂ ਦੀ ਛੁੱਟੀ ਹੁੰਦੀ ਆ। ਜਦੋਂ ਘਰੇ ਜਾ ਕੇ ਉਹਨਾਂ ਦਾ ਦਰਵਾਜ਼ਾ ਖੜਕਾਉਂਦੇ ਆ ਤਾਂ ਗੁਰਪਾਲ ਕੌਰ ਦਾ ਜਿਹੜਾ ਪਿਓ ਆ ਉਹ ਦਰਵਾਜ਼ਾ ਖੋਲ੍ਹਦਾ। ਦਰਵਾਜ਼ਾ ਖੋਲ੍ਹਦੇ ਹੀ ਉਹ ਜਦੋਂ ਉਹਨਾਂ ਨੂੰ ਮਿਲਦਾ ਤਾਂ ਉਹ ਤਿੰਨੇ ਜਣੇ ਸਤਿ ਸ਼੍ਰੀ ਅਕਾਲ ਬੁਲਾਉਂਦੇ ਆ। ਤਾਂ ਜਿਹੜਾ ਜੱਸੇ ਦਾ ਪਿਓ ਹੁੰਦਾ ਬਲਵੰਤ ਸਿੰਘ, ਉਸ ਬੰਦੇ ਨੂੰ ਦੇਖ ਕੇ ਚੌਂਕ ਜਾਂਦਾ। ਉਹਦੇ ਦਿਮਾਗ ਦੇ ਵਿੱਚ ਗੱਲ ਆਉਂਦੀ ਆ ਵੀ ਇਹ ਬੰਦਾ ਕਿਤੇ ਵੇਖਿਆ ਲੱਗਦਾ, ਤੇ ਬਹੁਤ ਜਲਦੀ ਇਹ ਗੱਲ ਉਹਦੇ ਦਿਮਾਗ 'ਚ ਆ ਜਾਂਦੀ ਆ ਵੀ ਇਹ ਤਾਂ ਉਹੀ ਬੰਦਾ ਜਿਹਨੂੰ ਮੈਂ ਆਪਣੀ ਧੀ ਗੋਦ ਦਿੱਤੀ ਸੀ। ਉਹ ਇੱਕਦਮ ਘਬਰਾ ਜਾਂਦਾ। ਪਰ ਜਿਹੜਾ ਗੁਰਪਾਲ ਦਾ ਪਿਓ ਹੁੰਦਾ, ਜਿਹੜਾ ਉਹ ਸਾਹਮਣੇ ਵਾਲਾ ਬੰਦਾ ਹੁੰਦਾ, ਉਹ ਬਲਵੰਤ ਸਿੰਘ ਨੂੰ ਨਹੀਂ ਪਛਾਣਦਾ। ਤਾਂ ਉਸ ਤੋਂ ਬਾਅਦ ਚਲੋ ਉਹ ਅੰਦਰ ਜਾਂਦੇ ਆ। ਅੰਦਰ ਜਾ ਕੇ ਗੱਲਾਂ ਬਾਤਾਂ ਜਦੋਂ ਸ਼ੁਰੂ ਹੁੰਦੀਆਂ ਤਾਂ ਉਸ ਬੰਦੇ ਨੂੰ ਵੀ ਐਂ ਲੱਗਦਾ ਵੀ ਮੈਂ ਇਹਨੂੰ ਕਿਤੇ ਮਿਲਿਆ ਹੋਇਆ। ਬਲਵੰਤ ਸਿੰਘ ਨੀਵੀਂ ਪਾ ਕੇ ਬੈਠਾ ਹੁੰਦਾ ਤੇ ਉਹ ਸੋਚਦਾ ਵੀ ਇਹ ਉਹੀ ਧੀ ਆ ਜਿਹਨੂੰ ਮੈਂ ਬੋਝ ਸਮਝ ਕੇ ਇਹਨਾਂ ਨੂੰ ਗੋਦ ਦਿੱਤਾ ਸੀ ਤੇ ਅੱਜ ਇਹ ਨਰਸ ਬਣ ਗਈ ਆ।
ਤੇ ਚੱਲ ਨਾ ਜਦੋਂ ਉਹ ਗੱਲਾਂ ਬਾਤਾਂ ਕਰਦੇ ਆ ਤਾਂ ਗੁਰਪਾਲ ਜੱਸੇ ਦੇ ਰੱਖੜੀ ਬੰਨ੍ਹ ਕੇ ਹਟਦੀ ਆ ਤੇ ਜੱਸਾ ਉਹਨੂੰ ਸ਼ਗਨ ਦਿੰਦਾ, ਸੁਰਿੰਦਰ ਕੌਰ ਉਹਨੂੰ ਸੂਟ ਦਿੰਦੀ ਆ। ਤਾਂ ਬਲਵੰਤ ਸਿੰਘ ਆ ਜਿਹੜਾ ਉਹ ਗੁਰਪਾਲ ਕੋਲੇ ਆ ਕੇ ਬਹਿ ਜਾਂਦਾ ਤੇ ਉਹਨੂੰ ਆਪਣੇ ਗਲ ਨਾਲ ਲਾ ਕੇ ਉਹ ਤੋਂ ਮਾਫੀ ਮੰਗਣ ਲੱਗ ਜਾਂਦਾ। ਉਹਨੂੰ ਕਹਿੰਦਾ ਕਿ ਧੀਏ ਮੈਨੂੰ ਮਾਫ ਕਰ ਦੇ। ਇਹ ਸਾਰਾ ਸੀਨ ਵੇਖ ਕੇ ਸਾਰੇ ਜਾਣੇ ਇੱਕ ਦੂਜੇ ਵੱਲ ਵੇਖਦੇ ਆ। ਉਹ ਕਹਿੰਦੀ ਕਿ ਅੰਕਲ, ਹੈਗੀ ਤਾਂ ਮੈਂ ਤੁਹਾਡੀ ਧੀ ਆ, ਪਰ ਤੁਸੀਂ ਮਾਫੀ ਕਿਹੜੀ ਗੱਲ ਦੀ ਮੰਗ ਰਹੇ ਹੋ? ਉਹ ਕਹਿੰਦਾ ਕਿ ਮਾਫੀ ਉਸ ਗੁਨਾਹ ਦੀ ਜਿਹੜਾ ਮੈਂ ਕੀਤਾ, ਸ਼ਾਇਦ ਉਹ ਮਾਫ ਕਰਨ ਵਾਲਾ ਤਾਂ ਹੈ ਨਹੀਂ, ਪਰ ਮੈਨੂੰ ਲੱਗਦਾ ਵੀ ਉਹ ਗੁਨਾਹ ਕਰਕੇ ਹੀ ਤੂੰ ਅੱਜ ਇੱਥੇ ਆ। ਜੇ ਮੈਂ ਉਹ ਗੁਨਾਹ ਨਾ ਕਰਦਾ ਤਾਂ ਤੇਰੀ ਪਤਾ ਨਹੀਂ ਕੀ ਹਾਲਤ ਹੋਣੀ ਸੀ। ਤਾਂ ਸਾਰੇ ਕਹਿੰਦੇ ਵੀ ਤੂੰ ਕੀ ਬੁਝਾਰਤਾਂ ਪਾ ਰਿਹਾ। ਤਾਂ ਉਹ ਬੰਦਾ ਜਿਹੜਾ ਉਹਨੂੰ ਪਤਾ ਲੱਗ ਜਾਂਦਾ ਵੀ ਇਹਨੂੰ ਇਹ ਗੱਲ ਪਤਾ ਲੱਗ ਗਈ, ਪਰ ਉਹ ਬੰਦਾ ਬੋਲਦਾ ਨਹੀਂ। ਤੇ ਉਸ ਤੋਂ ਬਾਅਦ ਜਦੋਂ ਉਹ ਇਹ ਗੱਲ ਕਰਦੇ ਆ, ਦੋਨੋਂ ਗੱਲ ਕਰ ਰਹੇ ਹੁੰਦੇ ਆ, ਤਾਂ ਜਿਹੜਾ ਗੁਰਪਾਲ ਦਾ ਪਿਓ ਹੁੰਦਾ ਉਹ ਨਾਲ ਦੀ ਨਾਲ ਬਲਵੰਤ ਨੂੰ ਪੁੱਛ ਲੈਂਦਾ ਵੀ ਤੁਹਾਡੀਆਂ ਦੋਨਾਂ ਦੂਜੀਆਂ ਧੀਆਂ ਦਾ ਕੀ ਹਾਲ ਆ? ਤਾਂ ਸੁਰਿੰਦਰ ਕੌਰ ਕਹਿੰਦੀ ਵੀ ਕਿਹੜੀਆਂ ਧੀਆਂ, ਸਾਡੇ ਤਾਂ ਕੋਈ ਧੀ ਨਹੀਂ, ਸਾਡੇ ਤਾਂ ਆਹੀ ਮੁੰਡਾ ਇੱਕ। ਤਾਂ ਫਿਰ ਬਲਵੰਤ ਸਿੰਘ ਉਹਨੂੰ ਚੁੱਪ ਕਰਾ ਦਿੰਦਾ ਵੀ ਤੂੰ ਨਾ ਬੋਲ, ਮੈਂ ਬੋਲਦਾ। ਤਾਂ ਉਹ ਸੁਰਿੰਦਰ ਕੌਰ ਦੇ ਪੈਰ ਫੜਦਾ ਤੇ ਉਹ ਤੋਂ ਮਾਫੀ ਮੰਗਦਾ। ਉਹ ਕਹਿੰਦੀ ਵੀ ਤੁਸੀਂ ਕੀ ਬੁਝਾਰਤਾਂ ਪਾਈ ਜਾਂਦੇ ਹੋ, ਤੁਸੀਂ ਮੈਨੂੰ ਗੱਲ ਤਾਂ ਦੱਸੋ ਕਾਹਦੀਆਂ ਮਾਫੀਆਂ ਮੰਗ ਰਹੇ ਹੋ? ਪਹਿਲਾਂ ਤੁਸੀਂ ਗੁਰਪਾਲ ਤੋਂ ਮਾਫੀਆਂ ਮੰਗ ਕੇ ਹਟੇ ਹੋ, ਕੀ ਗੱਲ ਆ? ਨਾ ਤੁਸੀਂ ਵੀਰ ਜੀ ਨੂੰ ਕੋਈ ਗੱਲ ਕਰਨ ਦਿੱਤੀ। ਤਾਂ ਫਿਰ ਬਲਵੰਤ ਸਿੰਘ ਕਹਿੰਦਾ ਵੀ ਮੈਨੂੰ ਰੋ ਲੈਣ ਦਿਓ। ਉੱਚੀ ਉੱਚੀ ਉਹ ਰੋਂਦਾ, ਸਾਰੇ ਜਿਹੜੇ ਹੈਰਾਨ ਹੁੰਦੇ ਆ ਵੀ ਇਹ ਕੀ ਗੱਲ ਹੋ ਗਈ। ਤਾਂ ਫਿਰ ਉਹ ਦੱਸਦਾ ਕਿ ਸੁਰਿੰਦਰ ਕੌਰੇ, ਮੈਂ ਤੇਰਾ ਵੀ ਗੁਨਾਹਗਾਰ ਹਾਂ, ਮੈਂ ਇਹਨਾਂ ਦੋਨਾਂ ਜੀਆਂ ਦਾ ਵੀ ਗੁਨਾਹਗਾਰ ਹਾਂ, ਮੈਂ ਆਹ ਦੋਨਾਂ ਜਵਾਕਾਂ ਦਾ ਵੀ ਗੁਨਾਹਗਾਰ ਹਾਂ। ਉਹ ਕਹਿੰਦੇ ਵੀ ਗੱਲ ਤਾਂ ਦੱਸ ਕੀ ਹੋਈ ਆ। ਤਾਂ ਫਿਰ ਬਲਵੰਤ ਸਿੰਘ ਆ ਜਿਹੜਾ ਉਹ ਕਹਿੰਦਾ, ਪਹਿਲਾਂ ਤਾਂ ਉਹ ਗੁਰਪਾਲ ਦੇ ਮਾਤਾ ਪਿਤਾ ਨੂੰ ਕਹਿੰਦਾ ਕਿ ਸਭ ਤੋਂ ਵੱਡਾ ਝੂਠ ਮੈਂ ਤੁਹਾਨੂੰ ਬੋਲਿਆ, ਜਦੋਂ ਮੈਂ ਆਪਣੀ ਧੀ ਤੁਹਾਡੀ ਝੋਲੀ ਪਾਈ ਤੇ ਮੈਂ ਤੁਹਾਨੂੰ ਕਿਹਾ ਵੀ ਮੇਰੇ ਪੰਜ ਧੀਆਂ ਨੇ, ਮੇਰੇ ਕੋਈ ਪੰਜ ਧੀਆਂ ਨਹੀਂ ਸੀ, ਇਹ ਮੇਰੀ ਪਹਿਲੀ ਧੀ ਸੀ। ਤੇ ਮੇਰੀ ਪਿੰਡ ਦੇ ਵਿੱਚ ਜੋ ਹੈਂਕੜਬਾਜੀ ਸੀ, ਜੋ ਮੇਰਾ ਜੱਟਪੁਣਾ ਸੀ, ਮੈਨੂੰ ਇਹ ਸੀ ਕਿ ਮੇਰੇ ਧੀ ਨਾ ਹੋਵੇ। ਜਦੋਂ ਮੇਰੇ ਧੀ ਹੋਈ ਤਾਂ ਮੈਂ ਦਿਮਾਗ ਦੇ ਵਿੱਚ ਹੀ ਇਹ ਸੋਚਿਆ ਵੀ ਮੈਂ ਇਸ ਧੀ ਤੋਂ ਖਹਿੜਾ ਕਿਵੇਂ ਛਡਾਵਾਂ, ਮਾਰਨ ਦਾ ਤਾਂ ਮੇਰਾ ਹੀਆ ਨਹੀਂ ਵਗਿਆ ਵੀ ਮੈਂ ਇਹਨੂੰ ਮਾਰ ਦਿਆਂ। ਜਦੋਂ ਮੈਂ ਇਹਨੂੰ ਗੋਦੀ 'ਚ ਲੈ ਕੇ ਰੋ ਰਿਹਾ ਸੀ ਤੇ ਤੁਸੀਂ ਮੇਰੇ ਕੋਲ ਆਏ ਤਾਂ ਮੇਰੇ ਦਿਮਾਗ ਦੇ ਵਿੱਚ ਇਹ ਗੱਲ ਆਈ ਵੀ ਮੈਂ ਤੁਹਾਡੇ ਕੋਲੇ ਝੂਠ ਬੋਲ ਦਿਆਂ। ਜਦੋਂ ਮੈਂ ਤੁਹਾਡੇ ਕੋਲੇ ਝੂਠ ਬੋਲਿਆ ਤੇ ਤੁਹਾਨੂੰ ਵੀ ਗੱਲ ਮਿਲ ਗਈ। ਫਿਰ ਉਹ ਸੁਰਿੰਦਰ ਕੌਰ ਨੂੰ ਦੱਸਦਾ ਵੀ ਜਿਹੜੀ ਧੀ ਦਾ ਮੈਂ ਤੈਨੂੰ ਕਿਹਾ ਸੀ ਵੀ ਮਰ ਗਈ, ਮਰੀ ਨਹੀਂ ਸੀ ਇਹ। ਜਦੋਂ ਮੇਰੇ ਧੀ ਹੋਈ ਤੇ ਮੈਂ ਰੋਇਆ, ਇਹ ਮੇਰੇ ਕੋਲ ਆਏ, ਮੈਂ ਇਹਨਾਂ ਨੂੰ ਝੂਠ ਬੋਲਿਆ ਵੀ ਮੇਰੇ ਚਾਰ ਧੀਆਂ ਪਹਿਲਾਂ ਸੀ, ਇਹ ਪੰਜਵੀਂ ਧੀ ਆ, ਵੀ ਮੈਂ ਆਪਣੀਆਂ ਧੀਆਂ ਦਾ ਬੋਝ ਨਹੀਂ ਚੱਕ ਸਕਦਾ ਤੇ ਮੈਂ ਤੇਰੇ ਤੋਂ ਚੋਰੀਓਂ ਇਹ ਧੀ ਇਹਨਾਂ ਨੂੰ ਗੋਦ ਦੇਤੀ ਸੀ, ਕਿਉਂਕਿ ਮੈਨੂੰ ਇਹ ਲੱਗਦਾ ਸੀ ਵੀ ਧੀ ਨੂੰ ਮੈਂ ਪੜ੍ਹਾਊਂਗਾ, ਲੋਕੀ ਗੱਲਾਂ ਕਰਨਗੇ, ਪਤਾ ਨਹੀਂ ਵੱਡੀ ਹੋ ਕੇ ਕਹੇ ਜਿਹੀ ਨਿਕਲੂ, ਵੀ ਬਸ ਮੇਰੇ ਤਾਂ ਪੁੱਤ ਹੋਵੇ। ਤੇ ਜਿਸ ਦਿਨ ਜੱਸੇ ਨੇ ਤੈਨੂੰ ਪਹਿਲੇ ਦਿਨ ਧੱਕਾ ਦਿੱਤਾ, ਨਸ਼ਾ ਕਰਕੇ ਆਇਆ, ਉਸ ਦਿਨ ਮੈਂ ਇਸ ਗੱਲ ਨੂੰ ਪਛਤਾਇਆ ਸੀ ਵੀ ਮੈਂ ਬਹੁਤ ਵੱਡਾ ਗੁਨਾਹ ਕੀਤਾ।
ਜਦੋਂ ਹਸਪਤਾਲ ਦੇ ਵਿੱਚ ਮੈਂ ਆ ਕੇ ਗੁਰਪਾਲ ਨੂੰ ਮਿਲਦਾ ਸੀ ਤਾਂ ਮੈਨੂੰ ਇਹਦੇ ਨਾਲ ਇੱਕ ਲਗਾਅ ਮਹਿਸੂਸ ਹੁੰਦਾ ਸੀ। ਜੱਸੇ ਦਾ ਤੇ ਗੁਰਪਾਲ ਦਾ ਆਪਸ ਵਿੱਚ ਜਿਹੜਾ ਇਹ ਇੰਨਾ ਲਗਾਅ ਹੋਇਆ, ਇਹ ਕੋਈ ਵੈਸੇ ਨਹੀਂ ਹੋ ਗਿਆ, ਇਹ ਖੂਨ ਦੀ ਖਿੱਚ ਆ, ਕਿਉਂਕਿ ਇਹ ਆਪਣੀ ਤਾਂ ਧੀ ਆ। ਤਾਂ ਫਿਰ ਸੁਰਿੰਦਰ ਕੌਰ ਆ ਜਿਹੜੀ ਖੜੀ ਹੋ ਕੇ ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਆ ਵੀ ਲਾਹਨਤ ਆ ਤੇਰੇ ਵਰਗੇ ਪਿਓ ਤੇ, ਜਿਹਨੇ ਆਪਣੀ ਧੀ ਨੂੰ ਬੋਝ ਸਮਝਿਆ ਤੇ ਉਹ ਧੀ ਨੇ ਹੀ ਤੇਰੇ ਪੁੱਤ ਦੀ ਅੱਜ ਜਾਨ ਬਚਾਈ ਆ। ਫਿਰ ਉਹ ਕਹਿੰਦਾ ਵੀ ਸ਼ਾਇਦ ਇਹ ਸਾਰਾ ਕੁਛ ਰੱਬ ਦਾ ਹੀ ਕੀਤਾ ਕਰਾਇਆ ਸੀ, ਰੱਬ ਨੂੰ ਹੀ ਇਹ ਮਨਜ਼ੂਰ ਸੀ ਵੀ ਜੇ ਇਹ ਆਪਣੇ ਘਰੇ ਹੁੰਦੀ ਤਾਂ ਮੈਨੂੰ ਪੜ੍ਹਾਉਣਾ ਨਹੀਂ ਸੀ, ਮੈਨੂੰ ਅੰਦਰ ਹੀ ਜੇਲ੍ਹ ਵਾਂਗੂ ਕੈਦ ਕਰਕੇ ਰੱਖਣਾ ਸੀ, ਕਿਉਂਕਿ ਮੈਂ ਆਪਣੀ ਪੱਗ ਦੀ ਗੱਲ ਕਰਨੀ ਸੀ। ਮੈਨੂੰ ਪਤਾ ਨਹੀਂ ਕਿਉਂ ਇਹ ਸੀ, ਮੇਰੇ ਦਿਮਾਗ 'ਚ ਇਹ ਗੱਲ ਸੀ ਵੀ ਧੀਆਂ ਤਾਂ ਪਿਓ ਦੀ ਪੱਗ ਨੂੰ ਦਾਗ ਲਾ ਦਿੰਦੀਆਂ, ਮੈਨੂੰ ਇਹ ਡਰ ਸੀ ਵੀ ਜੇ ਧੀ ਹੋਈ ਮੁਟਿਆਰ ਹੋਊਗੀ, ਜੇ ਗਲਤ ਕੰਮਾਂ 'ਚ ਪੈ ਗਈ, ਇਹ ਸੋਚ ਮੇਰੇ ਦਿਮਾਗ 'ਚ ਚੱਲਦੀ ਸੀ। ਤਾਂ ਉਹ ਕਹਿੰਦੀ ਵੀ ਫਿੱਟੇ ਲਾਹਨਤ ਆ ਫਿਰ ਤੇਰੀ ਇਹੋ ਜਿਹੀ ਸੋਚ ਤੇ। ਤਾਂ ਫਿਰ ਉਹ ਕਹਿੰਦਾ ਵੀ ਦੇਖੋ, ਮੈਂ ਮਾਫੀ ਮੰਗਣ ਦੇ ਕਾਬਲ ਤਾਂ ਹੈ ਨਹੀਂ, ਪਰ ਮੈਂ ਹੱਥ ਜੋੜ ਕੇ ਤੁਹਾਡੇ ਤੋਂ ਮਾਫੀ ਮੰਗਦਾ। ਆਪਣੀ ਧੀ ਨੂੰ ਵਾਰ-ਵਾਰ ਕਹਿੰਦਾ ਤੇ ਉਹਦੀ ਧੀ ਕਹਿੰਦੀ ਕਿ ਮੇਰੇ ਤੋਂ ਤਾਂ ਮਾਫੀ ਨਾ ਹੀ ਮੰਗੋ, ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਜੇ ਤੁਸੀਂ ਮੈਨੂੰ ਕੈਦ ਕਰਕੇ ਰੱਖਣਾ ਸੀ ਫਿਰ ਮੈਨੂੰ ਆਹ ਜ਼ਿੰਦਗੀ ਨਹੀਂ ਸੀ ਮਿਲਣੀ। ਤੇ ਉਹ ਦੋਨੇ ਜੀਅ ਵੀ ਕਹਿੰਦੇ ਕਿ ਭਾਵੇਂ ਤੂੰ ਝੂਠ ਬੋਲਿਆ, ਪਰ ਇੱਕ ਗੱਲ ਦਾ ਸ਼ੁਕਰ ਵੀ ਆ ਵੀ ਜਿਹੜੇ ਬਹੁਤੇ ਮਾਪੇ ਆ ਆਪਣੀਆਂ ਜੰਮਦੀਆਂ ਧੀਆਂ ਨੂੰ ਮਾਰ ਦਿੰਦੇ ਆ, ਵੀ ਘੱਟੋ ਘੱਟ ਚੱਲ ਤੂੰ ਮਾਰਿਆ ਤਾਂ ਨਹੀਂ, ਤੇ ਅੱਜ ਤੈਨੂੰ ਪਛਤਾਵਾ ਹੈ ਨਾ, ਪਛਤਾਵਾ ਹੈ, ਤੂੰ ਪਛਤਾਵਾ ਕਰ ਤੇ ਸ਼ਾਇਦ ਤੇਰਾ ਇਹ ਗੁਨਾਹ ਮਾਫ ਵੀ ਹੋ ਗਿਆ। ਤੇ ਜੱਸਾ ਵੀ ਆਪਣੇ ਪਿਓ ਦੇ ਮੂੰਹ ਵੱਲ ਵੇਖਦਾ। ਸੁਰਿੰਦਰ ਕੌਰ ਉਹਦੇ ਨਾਲ ਥੋੜ੍ਹਾ ਗੁੱਸੇ ਹੁੰਦੀ ਆ, ਪਰ ਗੁਰਪਾਲ ਦੇ ਮਾਤਾ ਪਿਤਾ ਨੂੰ ਸਮਝਾਉਂਦੇ ਆ ਕਿ ਦੇਖੋ, ਜੋ ਕੁਛ ਸਾਡੇ ਕਰਮਾਂ ਦੇ ਵਿੱਚ ਹੁੰਦਾ ਉਹ ਅਸੀਂ ਝੱਲ ਲੈਂਦੇ ਹਾਂ, ਪਰ ਤੁਸੀਂ ਇਸ ਗੱਲ ਦਾ ਪਛਤਾਵਾ ਨਾ ਕਰੋ। ਧੀ ਸਾਡੇ ਘਰੇ, ਤੁਹਾਡੀ ਧੀ ਸਾਡੀ ਵੀ ਧੀ, ਅਸੀਂ ਧੀਆਂ ਤੋਂ ਵੱਧ ਕੇ ਪੁੱਤਾਂ ਵਾਂਗੂ ਰੱਖੀ। ਅੱਜ ਜੇ ਇਹ ਆਪਣੀ ਕਾਬਲੀਅਤ ਦੇ ਸਿਰ 'ਤੇ ਇੱਕ ਵਧੀਆ ਨਰਸ ਬਣੀ ਆ ਤਾਂ ਅਸੀਂ ਤਾਂ ਇਹਤੇ ਸਿਰਫ ਪੈਸਾ ਲਾਇਆ, ਅਸੀਂ ਤਾਂ ਇਹਦਾ ਪਾਲਣ ਪੋਸ਼ਣ ਕੀਤਾ, ਪੈਦਾਇਸ਼ ਤਾਂ ਇਹ ਤੁਹਾਡੀ ਆ ਨਾ, ਤੁਹਾਨੂੰ ਇਹ 'ਤੇ ਗਰੂਰ ਹੋਣਾ ਚਾਹੀਦਾ, ਮਾਣ ਹੋਣਾ ਚਾਹੀਦਾ। ਤਾਂ ਫਿਰ ਬਲਵੰਤ ਸਿੰਘ ਉਹਨਾਂ ਦੋਨਾਂ ਜੀਆਂ ਦੇ ਪੈਰਾਂ 'ਚ ਬਹਿ ਕੇ ਕਹਿੰਦਾ ਕਿ ਜੋ ਗੁਨਾਹ ਮੈਂ ਕੀਤਾ ਉਹ ਮਾਫੀ ਦੇ ਕਾਬਲ ਨਹੀਂ, ਪਰ ਮੈਂ ਆਪਣੇ ਗੁਨਾਹ ਦਾ ਪਛਤਾਵਾ ਕਰਨਾ ਚਾਹੁੰਦਾ ਵੀ ਜਦੋਂ ਤੁਸੀਂ ਇਹਦੇ ਵਾਸਤੇ ਕੋਈ ਮੁੰਡਾ ਵੇਖੋ, ਇਹਦੇ ਵਾਸਤੇ ਕੋਈ ਰਿਸ਼ਤਾ ਵੇਖੋ, ਤਾਂ ਮੇਰੀ ਰਾਏ ਜ਼ਰੂਰ ਲਵੋ ਤੇ ਮੈਂ ਆਪਣੀ ਧੀ ਦੇ ਵਿਆਹ 'ਤੇ ਪੈਸਾ ਵੀ ਲਾਊਂਗਾ। ਤੇ ਦੂਜੀ ਗੱਲ, ਜਦੋਂ ਸਾਡਾ ਜੀਅ ਕਰੇ ਤੁਸੀਂ ਸਾਡੀ ਧੀ ਨੂੰ ਮਿਲਣ ਦਿਓਗੇ। ਮੈਂ ਇਹ ਹੱਕ ਨਹੀਂ ਖੋਹੰਦਾ ਤੁਹਾਡੇ ਤੋਂ ਕਿ ਤੁਸੀਂ ਇਹਨੂੰ ਮੈਨੂੰ ਦਿਓ ਜਾਂ ਮੈਂ ਵਾਪਸ ਲਿਜਾਵਾਂ, ਕਿਉਂਕਿ ਮੈਂ ਆਪਣੀ ਰਜਾਮੰਦੀ ਨਾਲ ਦਿੱਤਾ ਤੇ ਇਹਦਾ ਇਹ 'ਤੇ ਸਾਡਾ ਹੱਕ ਵੀ ਨਹੀਂ, ਪਰ ਇੰਨਾ ਕੁ ਹੱਕ ਸਾਡਾ ਹੈਗਾ ਕਿ ਸਾਨੂੰ ਇਹਨੂੰ ਮਿਲਣ ਦੇ ਦਿਆ ਕਰੋ। ਉਹ ਦੋਨੋਂ ਜੀਅ ਕਹਿੰਦੇ ਵੀ ਸਾਨੂੰ ਇਸ ਗੱਲ ਦਾ ਕੋਈ ਇਤਰਾਜ਼ ਨਹੀਂ। ਰੱਖੜੀ ਦੇ ਦਿਨ ਦੋਨੋਂ ਭੈਣ ਭਰਾ ਜਦੋਂ ਤੀਹ ਸਾਲ ਬਾਅਦ ਮਿਲਦੇ ਆ, ਉਹ ਮਾਹੌਲ ਜਿਹੜਾ ਉਸ ਘਰ ਦਾ ਹੁੰਦਾ ਤੇ ਸਾਰਿਆਂ ਦੀਆਂ ਅੱਖਾਂ ਦੇ ਵਿੱਚ ਹੰਝੂ ਹੁੰਦੇ ਆ, ਉਹ ਰੱਖੜੀ ਦਾ ਤਿਉਹਾਰ ਇੱਕ ਯਾਦਗਾਰ ਬਣ ਜਾਂਦਾ।
ਸੁਰਿੰਦਰ ਕੌਰ ਆਪਣੀ ਧੀ ਨੂੰ ਗਲ ਨਾਲ ਲਾ ਕੇ ਕਿੰਨਾ ਟਾਈਮ ਆਪਣੇ ਬਾਹਾਂ ਦੇ ਵਿੱਚ ਲੈ ਕੇ ਜੱਫੀ ਪਾ ਕੇ ਉਹਨੂੰ ਇੱਕ ਸਕੂਨ ਮਹਿਸੂਸ ਕਰਦੀ ਆ ਕਿ ਸ਼ਾਇਦ ਜੇ ਮੇਰੀ ਧੀ ਮੇਰੇ ਘਰ ਹੁੰਦੀ ਤਾਂ ਅੱਜ ਇਹ ਇੰਨੀ ਕਾਬਲ ਨਾ ਹੁੰਦੀ। ਤੇ ਉਹਨੂੰ ਕਹਿੰਦੀ ਕਿ ਧੀਏ, ਤੂੰ ਤਾਂ ਕਰਮਾਂ ਵਾਲੀ ਆ, ਤੈਨੂੰ ਦੋ ਦੋ ਮਾਂ ਪਿਓ ਮਿਲੇ। ਠੀਕ ਆ, ਤੇਰਾ ਆਪਦਾ ਸਕਾ ਪਿਓ ਭਾਵੇਂ ਤੈਨੂੰ ਦੁਰਕਾਰ ਗਿਆ ਸੀ, ਪਰ ਇਹਨਾਂ ਨੇ ਤੈਨੂੰ ਲੜ ਲਾਇਆ, ਤੈਨੂੰ ਗਲ ਲਾਇਆ ਤੇ ਤੂੰ ਅੱਜ ਇਸ ਅਹੁਦੇ 'ਤੇ ਆ। ਫਿਰ ਉਸ ਤੋਂ ਬਾਅਦ ਸੁਰਿੰਦਰ ਕੌਰ ਤੇ ਬਲਵੰਤ ਸਿੰਘ ਅਕਸਰ ਗੁਰਪਾਲ ਨੂੰ ਮਿਲਣ ਜਾਂਦੇ ਤੇ ਗੁਰਪਾਲ ਵੀ ਉਹਨਾਂ ਨੂੰ ਮਿਲਣ ਜਾਂਦੀ। ਤੇ ਉਸੇ ਸਾਲ ਫਿਰ ਜਦੋਂ ਉਹਦੇ ਵਾਸਤੇ ਇੱਕ ਰਿਸ਼ਤਾ ਆਉਂਦਾ ਨਾ, ਵਧੀਆ ਪੜ੍ਹੇ ਲਿਖੇ ਮੁੰਡੇ ਦਾ ਰਿਸ਼ਤਾ ਆਉਂਦਾ, ਤਾਂ ਫਿਰ ਗੁਰਪਾਲ ਦੇ ਮੰਮੀ ਡੈਡੀ ਜਿਨ੍ਹਾਂ ਨੇ ਗੋਦ ਲਈ ਸੀ, ਉਹ ਬਲਵੰਤ ਸਿੰਘ ਤੇ ਸੁਰਿੰਦਰ ਕੌਰ ਦੀ ਰਾਏ ਦੇ ਨਾਲ ਉਹ ਮੁੰਡੇ ਨੂੰ ਰਿਸ਼ਤਾ ਉਹਦਾ ਕਰ ਦਿੰਦੇ ਆ। ਤੇ ਫਿਰ ਜਦੋਂ ਗੁਰਪਾਲ ਦਾ ਵਿਆਹ ਹੁੰਦਾ ਨਾ, ਤਾਂ ਜੱਸਾ ਸਾਰੇ ਭਰਾਵਾਂ ਵਾਲੇ ਫਰਜ਼ ਨਿਭਾਉਂਦਾ ਤੇ ਸੁਰਿੰਦਰ ਕੌਰ ਤੇ ਬਲਵੰਤ ਵੀ ਉਹਦੇ ਪੂਰਾ ਖਰਚ ਕਰਦੇ ਆ ਵਿਆਹ ਤੇ। ਤੇ ਉਹਦੇ ਜਿਹੜੇ ਮਾਂ ਪਿਓ ਹੁੰਦੇ ਆ ਜਿਨ੍ਹਾਂ ਨੇ ਗੋਦ ਲਈ ਹੁੰਦੀ ਆ, ਉਹ ਵੀ ਇਸ ਗੱਲ ਦਾ ਇਤਰਾਜ਼ ਨਹੀਂ ਕਰਦੇ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਵੀ ਜਿਉਂਦੇ ਜੀ ਜੇ ਇਹ ਪਛਤਾਵਾ ਕਰਨਾ ਚਾਹੁੰਦਾ ਤਾਂ ਇਹਨੂੰ ਕਰਨ ਦਿਓ। ਤੇ ਅੱਜ ਗੁਰਪਾਲ ਭਾਵੇਂ ਆਪਣੇ ਸਹੁਰੇ ਘਰ ਚਲੀ ਗਈ ਆ, ਪਰ ਉਹ ਆਪਣੇ ਅਸਲੀ ਮਾਂ-ਬਾਪ ਨਾਲ ਤੇ ਗੋਦ ਲਏ ਹੋਏ ਮਾਂ-ਬਾਪ ਨਾਲ ਬਰਾਬਰ ਦਾ ਵਰਤਦੀ ਆ। ਉਹਨੂੰ ਇਹ ਤਸੱਲੀ ਵੀ ਹੁੰਦੀ ਆ ਵੀ ਚੱਲ ਮੇਰੇ ਉਹ ਮਾਂ-ਬਾਪ ਕੋਲ ਤਾਂ ਮੇਰਾ ਭਰਾ ਹੈਗਾ ਤੇ ਮੇਰੇ ਇਹ ਮਾਂ-ਬਾਪ ਦੋਨੋਂ ਇਕੱਲੇ ਆ, ਉਹ ਦੋਨਾਂ ਦਾ ਬਰਾਬਰ ਕਰਦੀ ਆ। ਇਹ ਕਹਾਣੀ ਉਹਨਾਂ ਮਾਂ-ਪਿਓ ਲਈ ਸਬਕ ਆ ਜਿਹੜੇ ਧੀਆਂ ਨੂੰ ਸਿਰਫ ਬੋਝ ਸਮਝਦੇ ਆ। ਸਾਡੇ ਧੀ ਪੁੱਤ ਬਾਹਰ ਜਾ ਕੇ ਕੀ ਕਰਦੇ ਆ, ਉਹ ਸਾਡੀ ਹੀ ਪਰਵਰਿਸ਼ ਦਾ ਇੱਕ ਸਿੱਟਾ ਹੁੰਦਾ। ਜੇ ਅਸੀਂ ਆਪਣੇ ਬੱਚਿਆਂ ਤੇ ਛੋਟੀ ਉਮਰ ਦੇ ਵਿੱਚ ਧਿਆਨ ਨਹੀਂ ਦੇਵਾਂਗੇ ਤਾਂ ਉਹਨਾਂ ਦੇ ਵਿਗੜਨ ਦਾ ਖਤਰਾ ਹੁੰਦਾ ਹੀ ਆ। ਠੀਕ ਆ, ਕੋਈ ਵੀ ਮਾਂ ਪਿਓ ਨਹੀਂ ਚਾਹੁੰਦਾ ਹੁੰਦਾ ਕਿ ਉਹਦਾ ਧੀ ਜਾਂ ਪੁੱਤ ਕਿਸੇ ਗਲਤ ਕੰਮ ਦੇ ਵਿੱਚ ਪਵੇ, ਪਰ ਇਸ ਕਹਾਣੀ ਤੋਂ ਇਹ ਸਿੱਖਣ ਦੀ ਲੋੜ ਆ ਕਿ ਧੀਆਂ ਕਦੇ ਵੀ ਬੋਝ ਨਹੀਂ ਹੁੰਦੀਆਂ। ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।